ਸਤਿ ਸ੍ਰੀ ਅਕਾਲ ਦੋਸਤੋ, ਤੇ ਸਵਾਗਤ ਹੈ ਤੁਹਾਡਾ ਆਪਣੇ YouTube channel Shivraj Travel Story ਦੇ ਵਿੱਚ। ਪੰਜਾਬੀ ਦੀ ਇੱਕ ਕਹਾਵਤ ਹੈ ਨਾ ਵੀ ਹੋਛੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਸਾਡੇ ਲੋਕਾਂ ਨੂੰ ਮੋਬਾਈਲ ਦੇ ਦਿੱਤਾ ਗਿਆ, ਠੀਕ ਹੈ ਜੀ, ਤੇ ਮੋਬਾਈਲ ਹੁਣ ਜਿਵੇਂ ਕਹਿੰਦੇ ਵੀ ਕਟੋਰਾ ਜਿਹੜਾ ਹੁੰਦਾ ਉਹ ਪਾਣੀ ਦੀ ਪਿਆਸ ਬੁਝਾਉਣ ਦੇ ਵਾਸਤੇ ਹੁੰਦਾ। ਚਲੋ ਇੱਕ ਕਟੋਰਾ ਪੀ ਲਿਆ ਜੇ, ਪਾਣੀ ਦੀ ਪਿਆਸ ਬੁਝ ਗਈ, ਪਰ ਮੇਰੇ ਵਰਗੇ ਕਮਲੇ ਜੱਟ ਨੂੰ ਜਦੋਂ ਲੱਭ ਗਿਆ, ਉਹਨੇ ਪਾਣੀ ਪੀ ਪੀ ਆਫਰ ਗਿਆ ਉਹ ਜੀ। ਹੁਣ ਮੋਬਾਈਲ ਸਾਨੂੰ ਮਿਲਿਆ ਸੀਗਾ, ਮੋਬਾਈਲ ਸਾਨੂੰ ਕੁਝ ਸਮੇਂ ਦੇ ਲਈ ਮਨੋਰੰਜਨ ਦੇ ਲਈ ਜਾਂ ਇਹਦੇ ਚੋਂ ਕੁਝ ਸਿੱਖਣ ਦੇ ਲਈ ਜਾਂ ਕੁਝ ਵੇਖਣ ਦੇ ਲਈ ਮਿਲਿਆ ਸੀਗਾ, ਪਰ ਅਸੀਂ ਲੋਕਾਂ ਨੇ ਇਹਨੂੰ ਹਰ ਰੋਜ਼ ਹਰ ਵਕਤ ਇਹਨੂੰ ਵਰਤੋਂ ਸ਼ੁਰੂ ਕਰਤਾ। ਘਰੇ ਬੈਠ ਕੇ ਕੱਲ੍ਹ ਪਰਸੋਂ ਦਾ ਇੱਕ ਮਨ ਵਿੱਚ ਵਿਚਾਰ ਆਇਆ ਸੀ ਕਿ ਤੁਹਾਡੇ ਨਾਲ ਇੱਕ ਗੱਲਬਾਤ ਸਾਂਝੀ ਕੀਤੀ ਜਾਵੇ, ਕਿਉਂਕਿ ਮੈਨੂੰ ਵੇਖਣ ਵਾਲੇ youtube ਦੇ ਉੱਪਰ ਤੇ instagram ਦੇ ਉੱਪਰ ਜਿਹੜੇ ਹੈਗੇ ਆ ਜ਼ਿਆਦਾਤਰ ਮੇਰੇ ਸਟੂਡੈਂਟ ਵੀ ਹੈ ਤੇ ਜਿਹੜੇ ਮੇਰੇ ਰਿਸ਼ਤੇ ਦੇ ਵਿੱਚ ਛੋਟੇ ਬੱਚੇ ਆ ਉਹ ਵੀ ਹੈ। ਹੁਣ ਇੱਕ ਗੱਲ ਸਾਹਮਣੇ ਆਈ ਹੈ ਮੇਰੇ ਕਿ ਉਹ ਬੱਚੇ ਵੀ ਜਾਂ ਉਹ ਰਿਸ਼ਤੇਦਾਰੀ ਦੇ ਬੱਚੇ ਵੀ ਜਿਹੜੇ ਹੈਗੇ ਆਪਣੇ ਆਪ ਨੂੰ youtuber ਜਾਂ ਬਲੌਗਿੰਗ ਦੇ ਵਿੱਚ ਜਾਂ ਵੀਡੀਓਜ਼ ਬਣਾਉਣ ਦੇ ਵਿੱਚ ਅਜ਼ਮਾਉਣਾ ਚਾਹੁੰਦੇ ਨੇ ਵੇਖਾ ਵੇਖੀ। ਸੋ ਰਿਸ਼ਤੇਦਾਰ ਕਹਿੰਦੇ ਭਾਈ ਵੀ ਉਹ ਤੁਹਾਡੇ ਵਾਂਗੂ ਜਿਹੜਾ ਹੈਗਾ ਕਰਨਾ ਚਾਹੁੰਦੇ ਆ। ਇਹ ਇੱਕ ਬੜੀ ਵੱਡੀ ਸਮੱਸਿਆ ਲੱਗੀ ਮੈਨੂੰ, ਤੇ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਜਿਹੜੇ ਬੱਚੇ ਹੁਣ ਪੜ੍ਹ ਰਹੇ ਨੇ, ਪਹਿਲਾਂ ਪੜ੍ਹਾਈ ਦੇ ਮਤਲਬ ਖੇਤਰ ਦੇ ਵਿੱਚ ਨੇ, ਉਹ ਉਸ ਕੰਮ ਨੂੰ ਛੱਡ ਕੇ ਮੇਰੇ ਵਾਲੇ ਇਸ ਕੰਮ ਨੂੰ ਅਪਣਾਉਣ ਜਾਂ ਇਸ ਤਰ੍ਹਾਂ ਵੀਡੀਓਜ਼ ਬਣਾਉਣੀ ਸ਼ੁਰੂ ਕਰ ਦੇਣ। ਸੋ ਇਹ ਸਾਰੀ ਖੁੱਲ੍ਹੀ ਗੱਲ ਆਪਾਂ ਕਰਾਂਗੇ ਵੀ ਭਾਈ social media ਦੀ ਵਰਤੋਂ ਕਿਉਂ, ਕਿਵੇਂ ਤੇ ਕਦੋਂ। ਇਹ ਤਿੰਨ ਗੱਲਾਂ ਅੱਜ ਆਪਾਂ ਸਾਂਝੀਆਂ ਕਰਾਂਗੇ ਤਿੰਨ ਨੁਕਤਿਆਂ ਦੇ ਉੱਪਰ। ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਮਾਪਿਆਂ ਲਈ, ਅਧਿਆਪਕਾਂ ਲਈ ਤੇ ਬੱਚਿਆਂ ਲਈ ਇਹ ਵੀਡੀਓ ਲਾਹੇਵੰਦ ਸਾਬਤ ਹੋ ਸਕਦੀ ਹੈ ਮੇਰੇ ਮੁਤਾਬਕ, ਕਿਉਂਕਿ ਮੈਨੂੰ ਲੱਗਿਆ ਵੀ ਇਹ ਵਿਚਾਰ ਸਾਂਝੇ ਕਰਨੇ ਜ਼ਰੂਰੀ ਨੇ ਅੱਜ ਕੱਲ੍ਹ ਦੇ social media ਦੇ ਯੁੱਗ ਵਿੱਚ ਜਾਂ ਸੂਚਨਾ ਦੇ ਤਕਨਾਲੋਜੀ ਦੇ ਯੁੱਗ ਵਿੱਚ। ਹਰੇਕ ਦੇ ਹੱਥ ਵਿੱਚ ਫੋਨ ਹੈ, ਕਿਉਂਕਿ ਹਰ ਇੱਕ ਘਰ ਦੇ ਵਿੱਚ ਆਪਦਾ ਆਪਦਾ ਵੱਖੋ ਵੱਖਰਾ ਹਰੇਕ ਜੀਅ ਕੋਲ ਇੱਕ ਫੋਨ ਹੈ, ਤੇ ਇੱਥੋਂ ਤੱਕ ਕਿ ਬੱਚਿਆਂ ਕੋਲੇ ਵੀ, ਅੱਠਵੀਂ ਦਸਵੀਂ ਵਾਲੇ ਬੱਚਿਆਂ ਕੋਲੇ ਵੀ ਫੋਨ ਨੇ। ਸੋ ਫੋਨ ਦੀ ਤੇ social media ਦੀ ਸੁਚੱਜੀ ਵਰਤੋਂ ਕਿਵੇਂ ਕਰੀਏ, ਉਹਦੇ ਬਾਰੇ ਆਪਾਂ ਅੱਜ ਗੱਲਾਂ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਪਿੱਛੇ ਚੱਲੀਏ, ਪਿੱਛੇ ਝਾਤ ਮਾਰੀਏ ਤਾਂ ਤਕਨੀਕ ਜਦੋਂ ਜਦੋਂ ਡਿਵੈਲਪ ਹੁੰਦੀ ਰਹੀ ਹੈ, ਤਾਂ ਤਕਨੀਕ ਨੇ ਡਿਵੈਲਪ ਕਰਕੇ ਪਹਿਲਾਂ ਸਾਨੂੰ ਟੈਲੀਵਿਜ਼ਨ ਦਿੱਤਾ। ਟੈਲੀਵਿਜ਼ਨ ਦੇਣ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਹੌਲੀ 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 ਸਿਨੇਮਾ ਘਰ, ਸਿਨੇਮਾ ਘਰਾਂ ਦੇ ਨਾਲ ਨਾਲ ਹੌਲੀ ਹੌਲੀ ਵੀਹਵੀਂ ਸਦੀ ਦੇ ਅੰਤ ਤੱਕ, ਜਦੋਂ ਵੀਹਵੀਂ ਸਦੀ ਦਾ ਅਖੀਰਲਾ ਦਹਾਕਾ ਸੀਗਾ, ਤਾਂ ਉਦੋਂ ਮੋਬਾਈਲ ਫੋਨ ਆਏ। ਤਾਂ ਮੋਬਾਈਲ ਫੋਨ ਪਹਿਲਾਂ ਕੀਪੈਡ ਵਾਲੇ ਸੀਗੇ, ਤਾਂ ਕੀਪੈਡ ਵਾਲੇ ਮੋਬਾਈਲ ਫੋਨਾਂ ਤੋਂ ਜਦੋਂ ਸਮਾਰਟਫੋਨ ਆਉਂਦੇ ਆ, ਤਾਂ ਸਮਾਰਟਫੋਨ ਨੇ ਸਾਡੀ ਦੁਨੀਆ ਨੂੰ ਇੱਕਦਮ ਬਦਲ ਕੇ ਰੱਖ ਦਿੱਤਾ। ਕਿੱਥੇ ਅਸੀਂ ਚਿੱਠੀਆਂ ਸੁਨੇਹੇ ਕਬੂਤਰਾਂ ਜਾਂ ਡਾਕ ਰਾਹੀਂ ਭੇਜਦੇ ਸੀ, ਤੇ ਹੁਣ ਜਿਹੜੇ ਸੁਨੇਹੇ ਆ ਸਾਡੇ ਇੱਕ ਸਕਿੰਟ ਦੇ ਵਿੱਚ, ਇੱਕ ਸਕਿੰਟ ਤੋਂ ਪਹਿਲਾਂ ਇੱਕ ਦੂਜੇ ਕੋਲੇ ਪਹੁੰਚ ਜਾਂਦਾ ਹੈਗਾ। ਥੋੜ੍ਹੀ ਜਿਹੀ ਉੱਥੋਂ ਪਿੱਛੇ ਗੱਲ ਕਰੀਏ ਸ਼ੁਰੂ ਆਪਾਂ ਆਪਾਂ ਕਿਉਂਕਿ ਗੂਗਲ ਤੋਂ ਗੱਲ ਸ਼ੁਰੂ ਕਰਨੀ ਹੈ, ਜੀਮੇਲ ਤੋਂ, youtube ਤੋਂ ਗੱਲ ਸ਼ੁਰੂ ਕਰਨੀ ਹੈ, ਤਾਂ ਉਹਤੋਂ ਪਿੱਛੇ ਆਪਾਂ ਕੰਪਿਊਟਰਾਂ ਬਾਰੇ ਗੱਲ ਕਰੀਏ। ਜਦੋਂ ਕੰਪਿਊਟਰ ਸਾਡੀ ਜ਼ਿੰਦਗੀ ਵਿੱਚ ਆਏ ਤਾਂ ਕੰਪਿਊਟਰ ਨੇ ਡਾਟਾ ਸਟੋਰ ਕਰਨਾ, ਡਾਟਾ ਐਨਾਲਾਈਜ਼ ਕਰਨਾ ਤੇ ਹੋਰ ਬਹੁਤ ਸਾਰੇ ਕੰਮ ਆ ਜਿਹੜੇ, ਜਿਵੇਂ ਵੈਦਰ ਦੀ ਜਾਣਕਾਰੀ, ਮੌਸਮ ਦੀ ਜਾਣਕਾਰੀ, ਉਹ ਸਾਰੇ ਕੰਮ ਸਾਡੇ ਵਾਸਤੇ ਸੁਖਾਲੇ ਕਰ ਦਿੱਤੇ। ਸੋ ਸੌਖੀ ਹੋਈ ਜ਼ਿੰਦਗੀ। ਚਲੋ ਸੌਖੀ ਹੋਣ ਤੋਂ ਬਾਅਦ ਕੀ ਹੋਇਆ, ਕੰਪਿਊਟਰ ਦੇ ਵਿੱਚ ਫਿਰ ਹੌਲੀ ਹੌਲੀ ਜਿਹੜੀ ਚਿੱਠੀਆਂ ਸੀਗੀਆਂ ਉਹ ਮੇਲ ਦੇ ਰੂਪ ਵਿੱਚ ਆਉਣੀ ਸ਼ੁਰੂ ਹੋ ਗਈਆਂ। ਪਹਿਲਾਂ ਸਰਚ ਇੰਜਨ ਬਣੇ, ਸਭ ਤੋਂ ਪਹਿਲਾਂ ਯਾਹੂ ਦਾ ਸਰਚ ਇੰਜਨ ਬਣਿਆ ਉੱਨੀ ਸੌ ਪਚਾਨਵੇਂ ਦੇ ਵਿੱਚ।
ਜਿਹੜਾ ਗੂਗਲ ਦਾ ਸਰਚ ਇੰਜਨ ਹੈ, ਉਹ ਸਤਾਨਵੇਂ ਦੇ ਵਿੱਚ ਮਿਲਿਆ। ਫਿਰ ਉਸ ਤੋਂ ਬਾਅਦ ਆਉਂਦੀ ਹੈ YouTube ਦੋ ਹਜ਼ਾਰ ਪੰਜ ਦੇ ਵਿੱਚ। ਉਸ ਤੋਂ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ facebook ਇੱਕ ਫਰੈਂਡਸ਼ਿਪ ਐਪ ਦੇ ਤੌਰ ਤੇ ਮਾਰਕ ਜ਼ੁਕਰਬਰਗ ਤੇ ਉਹਦੇ ਸਾਥੀ ਲਾਂਚ ਕਰ ਚੁੱਕੇ ਸੀ ਯੂਨੀਵਰਸਿਟੀ ਦੇ ਵਿੱਚ। facebook ਆ ਗਈ, ਫਿਰ YouTube ਆ ਗਈ ਜੀ। ਸੋ ਇਹ ਇੱਕ ਸਾਰੇ social media ਪਲੇਟਫਾਰਮ ਨੇ। ਹੁਣ ਇਹਨੂੰ ਇੱਕ ਗੱਲ ਨੂੰ ਸਮਝੋ ਵੀ social media ਪਲੇਟਫਾਰਮਸ ਕਿਵੇਂ ਨੇ। ਇਹ ਇੱਕ YouTube ਦੀ ਗੱਲ ਲੈ ਕੇ ਚੱਲਦੇ ਹਾਂ ਆਪਾਂ ਇੱਕ ਸਿੱਧੀ ਜੀ। ਤੇ ਟੈਕਨੋਲੋਜੀ ਦਾ ਵਿਕਾਸ ਆਪਾਂ ਦੇਖਿਆ ਕਿ ਮੋਬਾਈਲ ਆਏ, ਮੋਬਾਈਲਾਂ ਦੇ ਵਿੱਚ ਜੀਮੇਲ ਆਈ, ਜੀਮੇਲ ਦੇ ਨਾਲ ਅਸੀਂ ਜਿਹੜੀਆਂ ਮੇਲਾਂ, ਤਾਰਾਂ, ਚਿੱਠੀਆਂ, ਇੱਕ ਦੂਜੇ ਨੂੰ ਫੋਟੋਆਂ ਵਗੈਰਾ ਮੇਲ ਦੇ ਰਾਹੀਂ ਭੇਜਣ ਲੱਗ ਪਏ, ਕੰਪਿਊਟਰ ਤੇ ਹੋਣ ਲੱਗ ਪਿਆ ਕੰਮ। ਫਿਰ ਉਹੀ ਕੰਪਿਊਟਰ ਵਾਲੇ ਸੌਫਟਵੇਅਰ ਉਹਨਾਂ ਨੇ ਮੋਬਾਈਲ ਦੇ ਵਿੱਚ ਫਿੱਟ ਕੀਤੇ। ਐਪਲ ਨੇ ਆਪਦੇ ਆਈ ਓ ਐਸ ਸਿਸਟਮ ਦੇ ਵਿੱਚ, ਦੂਜੇ ਫੋਨਾਂ ਨੇ ਐਂਡਰੋਇਡ ਦੇ ਰਾਹੀਂ ਆਪਦੇ ਫੋਨਾਂ ਦੇ ਵਿੱਚ ਉਹ ਫਿੱਟ ਕੀਤੇ। ਗੂਗਲ ਆਈ, ਜੀਮੇਲ ਆਈ ਤੇ ਨਾਲ ਹੀ ਦੋ ਹਜ਼ਾਰ ਪੰਜ ਦੇ ਵਿੱਚ ਫਿਰ YouTube ਆਉਂਦੀ ਹੈ, YouTube launch ਹੁੰਦੀ ਹੈ। YouTube ਇੱਕ ਅਜਿਹਾ ਪਲੇਟਫਾਰਮ ਸ਼ੁਰੂ ਕੀਤਾ ਗਿਆ ਗੂਗਲ ਵੱਲੋਂ ਵੀ ਤੁਸੀਂ ਜਿੰਨੇ ਵੀ creator ਹੋ, ਹੁਣ ਇਸ ਗੱਲ ਨੂੰ ਸਮਝੋ, consumer ਤੇ creator 'ਚ ਕੀ ਫਰਕ ਹੁੰਦਾ। consumer ਉਹ ਹੁੰਦਾ ਵੀ ਜਿਹੜਾ ਕਿਸੇ ਚੀਜ਼ ਨੂੰ ਕੰਜ਼ਿਊਮ ਕਰਦਾ, ਉਪਭੋਗ ਕਰਦਾ, ਉਸ ਚੀਜ਼ ਦੀ ਵਰਤੋਂ ਕਰਦਾ। ਹੁਣ ਮੇਰੀ ਵੀਡੀਓ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ consumer ਹੋ ਸਾਰੇ, ਠੀਕ ਹੈ, ਫ੍ਰੀ ਆਫ ਕਾਸਟ ਦੇਖ ਰਹੇ ਹੋ ਤੁਸੀਂ। ਹਾਲਾਂਕਿ ਇਹਦੇ ਵਾਸਤੇ ਤੁਹਾਨੂੰ ਬਿਜਲੀ ਦੀ ਵਰਤੋਂ ਕਰਨੀ ਪੈਂਦੀ ਹੈ ਮੋਬਾਈਲ ਚਾਰਜ ਕਰਨ ਲਈ, ਜਾਂ ਆਪਦਾ ਡਾਟਾ ਜਿਹੜਾ ਹੈਗਾ ਨੈੱਟ ਦਾ ਉਹ ਪਵਾਉਣਾ ਪੈਂਦਾ, ਪਰ ਤੁਸੀਂ ਉਸਨੂੰ ਕੰਜ਼ਿਊਮ ਕਰ ਰਹੇ ਹੋ। ਇੱਕ ਹੈਗਾ consumer. ਫਿਰ YouTube ਨੇ ਇੱਕ ਪਲੇਟਫਾਰਮ ਦਿੱਤਾ creator ਦੇ ਲਈ। ਹੁਣ creator ਕਿਹੜੇ ਕਿਹੜੇ ਆ? ਸਿੰਗਰ ਵੀ ਆ ਜਾਂਦੇ ਆ, ਠੀਕ ਹੈ, ਸ਼ਾਰਟ ਮੂਵੀਜ਼ ਬਣਾਉਣ ਵਾਲੇ ਆ ਜਾਂਦੇ ਆ, ਕੋਈ ਡਰਾਮਾ ਬਣਾਉਣ ਵਾਲੇ ਆ ਜਾਂਦੇ ਆ, ਜਾਂ ਕੋਈ ਟਰੈਵਲ ਦੀ ਵੀਡੀਓ ਪਾਉਣ ਵਾਲੇ ਆ ਜਾਂਦੇ ਆ, ਖਾਣਾ ਬਣਾਉਣ ਵਾਲੇ ਜਿਹੜੇ ਖਾਣਾ ਦੇ ਸਕਿੱਲ ਨੇ ਖਾਣੇ ਦੇ ਜਿਨ੍ਹਾਂ ਕੋਲੇ, ਉਹਨਾਂ ਦੀ ਵੀਡੀਓ ਪਾਉਣ ਵਾਲੇ ਆ ਜਾਂਦੇ ਨੇ, ਜਾਂ ਕੋਈ ਬਿਜ਼ਨਸ ਵਾਲੇ ਆ ਜਾਂਦੇ ਨੇ। ਜਿੰਨੇ ਵੀ ਕੰਮ ਕਾਰ ਨੇ ਉਹ ਸਾਰਿਆਂ ਦੇ ਵਾਸਤੇ ਪਲੇਟਫਾਰਮ ਦਿੱਤਾ YouTube ਨੇ ਕਿ ਤੁਸੀਂ ਆਓ, ਇਹਦੇ ਤੇ ਵੀਡੀਓਜ਼ ਪਾਓ ਤੇ ਇੱਕ ਇੰਨੀ ਕੈਟਾਗਰੀ ਦੇ ਤਹਿਤ ਜਦੋਂ ਤੁਸੀਂ ਟਰਮਸ ਐਂਡ ਕੰਡੀਸ਼ਨ ਪੂਰੀਆਂ ਕਰ ਦਿੰਦੇ ਹੋ ਤਾਂ ਮੈਂ ਤੁਹਾਨੂੰ ਆਪਣੇ ਨਾਲ ਹਿੱਸੇਦਾਰ ਬਣਾ ਕੇ ਉਹਨਾਂ ਵੀਡੀਓ ਦੇ ਵਿੱਚ ਵਿੱਚ ਚੱਲਦੀਆਂ ਐਡ ਦੀ ਤੁਹਾਨੂੰ ਕਮਾਈ ਦਿੰਦੀ ਹਾਂ। ਉਹ ਤਾਂ ਹੋ ਗਏ ਕ੍ਰੀਏਟਰਸ, ਠੀਕ ਹੈ ਜੀ। ਸੋ ਦੋ ਹਜ਼ਾਰ ਪੰਜ ਦੇ ਵਿੱਚ ਸ਼ੁਰੂ ਹੋਇਆ, ਅੱਜ ਵੀਹ ਸਾਲ ਹੋ ਗਏ YouTube ਚੱਲੀ ਨੂੰ। ਤਾਂ ਵੀਹ ਸਾਲਾਂ ਦੇ ਵਿੱਚ ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇੰਡੀਆ ਹਰ ਇੱਕ ਚੀਜ਼ ਦੇ ਵਿੱਚ ਪਿੱਛੇ ਰਿਹਾ ਹੈਗਾ, ਤਾਂ YouTube ਦੀ ਜਾਂ facebook ਦੀ ਵਰਤੋਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜੇ ਦੋ ਹਜ਼ਾਰ ਚਾਰ 'ਚ facebook ਆਉਂਦੀ ਹੈ ਤਾਂ facebook ਦੀ ਵਰਤੋਂ ਅਸੀਂ ਸ਼ੁਰੂ ਕੀਤੀ ਹੈ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ। ਬਾਰਾਂ ਤੇਰਾਂ ਤੋਂ ਬਾਅਦ ਅਸੀਂ ਲਗਾਤਾਰ you Facebook ਦੀ ਵਰਤੋਂ ਕਰਦੇ ਆ ਰਹੇ ਹਾਂ ਤੇ YouTube ਦੀ ਵਰਤੋਂ ਅਸੀਂ ਉਦੋਂ ਤੋਂ ਹੀ ਕਰਨ ਲੱਗ ਗਏ। YouTube ਦੇ ਉੱਪਰ ਅਸੀਂ ਉਦੋਂ ਹੀ ਵੀਡੀਓਜ਼ ਵਗੈਰਾ, ਫਿਲਮਾਂ ਵਗੈਰਾ ਤਾਂ ਜਾਂ ਹੋਰ ਚੀਜ਼ਾਂ ਦੇਖਣ ਲੱਗ ਗਏ ਸੀ। ਪਰ ਪਿੱਛੇ ਜੇ ਕਰੋਨਾ ਤੋਂ ਪਹਿਲਾਂ ਜਿਹੜੀ ਬਲੌਗਿੰਗ ਦਾ ਸਿਸਟਮ ਸ਼ੁਰੂ ਹੋਇਆ ਸੀਗਾ, ਟਰੈਵਲ ਬਲੌਗਿੰਗ ਦਾ, ਉਹ ਸਾਡੇ ਕੋਲੇ ਇੰਟਰੋਡਿਊਸ ਹੋਇਆ, ਮਤਲਬ ਸਾਡੀ ਜਾਣ ਪਛਾਣ ਦੇ ਵਿੱਚ ਆਇਆ ਵੀ ਲੋਕ ਘੁੰਮ ਘੁਮਾ ਕੇ ਆਪਦੀਆਂ ਜਿਹੜੀਆਂ ਵੀਡੀਓਜ਼ ਪਾਉਂਦੇ ਆ ਜਾਂ ਖਾਣਾ ਬਣਾਉਣ ਦੇ ਜਿਹੜੇ ਸਕਿੱਲਸ ਹੈ ਵੀ ਮੈਂ ਤੁਹਾਨੂੰ ਅੱਜ ਇਸ ਚੀਜ਼ ਦੀ ਰੈਸਪੀ ਦੱਸਦੀ ਹਾਂ, ਠੀਕ ਹੈ, ਔਰਤਾਂ ਪਾਉਂਦੀਆਂ, ਉਹ ਸਾਹਮਣੇ ਸਾਡੇ ਸਾਹਮਣੇ ਇੰਟਰੋਡਿਊਸ ਹੋਇਆ, ਕਿਉਂਕਿ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਦੇ ਵਿੱਚ ਬੰਦਾ ਹਰ ਹਰ ਹੀਲੇ ਹੱਥ ਪੈਰ ਮਾਰਦਾ। ਸੋ ਉਹ ਚੱਲਣ ਸ਼ੁਰੂ ਹੋ ਗਿਆ ਜੀ। ਉਹ ਚੱਲਣ ਸ਼ੁਰੂ ਹੋਇਆ ਕਰੋਨਾ ਦੇ ਵਿੱਚ, ਉਹ ਹੋਰ ਵੱਧ ਗਿਆ ਕਿਉਂਕਿ ਲੋਕ ਵਿਹਲੇ ਸੀ, ਲੋਕਾਂ ਨੇ YouTube ਦੇ ਵਿੱਚ ਵੀਡੀਓ ਪਾਉਣੀ ਸ਼ੁਰੂ ਕੀਤੀਆਂ। ਫਿਰ ਕਿਸਾਨੀ ਮੋਰਚੇ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਿੰਨੇ ਹੀ ਚੈਨਲ ਹੈ ਜਿਹੜੇ ਉਸ ਕਿਸਾਨੀ ਕਿਸਾਨੀ ਮੋਰਚੇ ਦੀ ਕਵਰੇਜ ਕਰਦੇ ਕਰਦੇ ਉਹ ਇਕੱਲੇ ਵਨ ਮੈਨ ਜਾਂ ਟੂ ਮੈਨ ਆਰਮੀ ਜਿਹੜੇ ਹੈਗੇ ਉਹ ਕਵਰੇਜ ਕਰਦੇ ਕਰਦੇ ਅੱਜ ਸਟੈ ਐਸਟੈਬਲਿਸ਼ ਹੋਏ ਬੈਠੇ ਆ, ਸਥਾਪਿਤ ਹੋਏ ਬੈਠੇ ਆ। ਕਈ ਹੈ ਤੁਹਾਡੇ ਨਾਮ ਤੁਹਾਨੂੰ ਯਾਦ ਹੋਣਗੇ ਜਾਂ ਤੁਹਾਡੇ ਧਿਆਨ 'ਚ ਹੋਣਗੇ।
ਅੱਜ ਕੀ ਹੋ ਰਿਹਾ ਵੀ ਜਿੰਨੇ ਵੀ ਅਸੀਂ ਹੈਗੇ ਆ, ਜਿਵੇਂ ਮੈਂ YouTube 'ਤੇ ਵੀਡੀਓ ਬਣਾਉਂਦਾ, ਸਫ਼ਰ ਕਰਦਾ, ਮੈਂ ਜਿੰਨੀਆਂ ਬਣਾਈਆਂ ਪਹਿਲਾਂ ਟੁੱਟੀਆਂ ਬਣਾਈਆਂ, ਠੀਕ ਹੈ, ਪਰ ਮੈਨੂੰ ਲੱਗਿਆ ਵੀ ਮੇਰਾ ਜਿਹੜਾ ਟਾਈਮ ਹੈ ਉੱਧਰ ਵੀ ਵੇਸਟ ਹੋ ਰਿਹਾ ਆਪਦੇ ਕਿੱਤੇ ਵੱਲ ਅਤੇ ਇੱਧਰ ਵੀ ਵੇਸਟ ਹੋ ਰਿਹਾ, ਵੀ ਕਿਉਂ ਨਾ ਫਿਰ ਜੇ ਹੁਣ ਘੁੰਮਣਾ ਹੀ ਹੈ ਤਾਂ ਇਹਨੂੰ ਪੂਰਨ ਤਰੀਕੇ ਦੇ ਨਾਲ, ਪੂਰੀ ਸ਼ਿੱਦਤ ਦੇ ਨਾਲ, ਮਿਹਨਤ ਦੇ ਨਾਲ ਇਹਨੂੰ ਕੀਤਾ ਜਾਵੇ ਅਤੇ ਇਸੇ ਕੰਮ ਦੇ ਵਿੱਚ ਆਪਦੀ ਜਿਹੜੀ ਹੈਗੀ ਆ ਉਹਨੂੰ ਆਪਦਾ ਕੈਰੀਅਰ ਬਣਾਇਆ ਜਾਵੇ। ਸੋ ਇਹ ਗੱਲ ਤਾਂ ਹੋ ਗਈ, ਪਰ ਕੀ ਇਹ ਬੱਚਿਆਂ ਦੇ ਲਈ, ਜਿਹੜੇ ਹੁਣ ਬੱਚੇ ਪੰਜਵੀਂ ਤੋਂ ਲੈ ਕੇ ਫੋਨ ਦੀ ਉਹਦੇ ਵਿੱਚ ਆ ਜਾਂਦੇ ਨੇ, ਸਮਝ ਵਿੱਚ ਆ ਜਾਂਦੇ ਨੇ ਜਾਂ ਫੋਨ ਦੀ ਚਪੇਟ ਵਿੱਚ ਆ ਜਾਂਦੇ ਨੇ, ਕੀ ਉਹਨਾਂ ਦੇ ਲਈ ਇਹ ਕਾਰਗਰ ਹੈ? ਕੀ ਉਹਨਾਂ ਨੂੰ ਵਰਤਣੀ ਚਾਹੀਦੀ ਹੈ? ਮੈਂ ਉਹਦਾ ਇਹੀ ਕਹੂੰਗਾ ਮਾਪਿਆਂ ਨੂੰ ਅਤੇ ਬੱਚਿਆਂ ਨੂੰ ਵੀ ਭਾਈ ਤੁਹਾਨੂੰ ਹਜੇ ਇਹ ਚੀਜ਼ ਨਹੀਂ ਵਰਤਣੀ ਚਾਹੀਦੀ। ਤੁਸੀਂ ਕਹੋਗੇ ਜੀ ਤੁਸੀਂ ਖੁਦ ਤਾਂ ਵਰਤ ਰਹੇ ਹੋ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਵਰਤਣ ਦੇ ਰਹੇ? ਕਿਉਂਕਿ ਦੋ ਹਜ਼ ਪੰਜਵੀਂ ਵਾਲੇ ਬੱਚੇ, ਛੇਵੀਂ ਵਾਲੇ ਬੱਚੇ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਵਾਲੇ ਬੱਚੇ ਕੀ ਕੰਟੈਂਟ ਪਾਉਣਗੇ, ਕੀ ਕ੍ਰੀਏਟ ਕਰਨਗੇ, ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ, ਠੀਕ ਹੈ ਜੀ, ਵੀ ਪੰਜਵੀਂ ਤੋਂ ਲੈ ਕੇ ਦਸਵੀਂ ਬਾਰ੍ਹਵੀਂ ਵਾਲੇ ਬੱਚੇ ਕੀ ਉਸ 'ਤੇ ਕੰਟੈਂਟ ਕ੍ਰੀਏਟ ਕਰ ਸਕਦੇ ਆ। ਕੀ ਸਿਰਫ ਗੀਤਾਂ ਦੇ ਉੱਪਰ ਡਾਂਸਿੰਗ ਵੀਡੀਓ ਪਾ ਕੇ ਰੀਲਾਂ ਪਾ ਸਕਦੇ ਆ, ਉਹ ਸ਼ਾਰਟਸ ਪਾ ਸਕਦੇ ਆ? ਉਹਨਾਂ ਦਾ YouTube ਨੇ ਸਾਨੂੰ ਕੁਛ ਨਹੀਂ ਦੇਣਾ ਗਾ। ਕਿਸੇ ਦੇ ਬਣਾਏ ਹੋਏ ਗੀਤ ਉੱਪਰ ਤੁਸੀਂ ਨੱਚ ਕੇ ਪਾਉਂਦੇ ਹੋ, ਤੁਹਾਨੂੰ YouTube ਕੁਛ ਨਹੀਂ ਦਿੰਦੀ ਗੀ। ਤੁਸੀਂ ਆਪ ਗਾਉਂਦੇ ਹੋ, ਠੀਕ ਹੈ, ਤੁਸੀਂ ਕੀਰਤਨ ਕਰਦੇ ਹੋ, ਤੁਸੀਂ ਆਪ ਗਾਉਂਦੇ ਹੋ ਜਾਂ ਗੀਤ ਤੁਸੀਂ ਲਿਖਦੇ ਹੋ ਫਿਰ ਆਪ ਗਾਉਂਦੇ ਹੋ, ਉਹ ਤੁਸੀਂ ਪਾ ਸਕਦੇ ਹੋ। ਕੋਈ ਕਵਿਤਾ ਲਿਖਦੇ ਹੋ, ਕਵਿਤਾ ਲਿਖ ਕੇ ਜਾਂ ਉਸ ਤੋਂ ਬਾਅਦ ਲਿਖੀ ਹੈ ਉਹਨੂੰ ਬੋਲ ਕੇ ਪਾ ਸਕਦੇ ਹੋ। ਤੁਸੀਂ ਕੋਈ ਡਰਾਇੰਗ ਕਰਦੇ ਹੋ, ਠੀਕ ਹੈ ਜੀ, ਜਾਂ ਤੁਸੀਂ ਕੈਲੀਗ੍ਰਾਫੀ ਕਰਦੇ ਹੋ ਜਾਂ ਤੁਸੀਂ ਸਕੈਚਿੰਗ ਕਰਦੇ ਹੋ, ਠੀਕ ਹੈ, ਉਹਨਾਂ ਦੀ ਇੱਕ ਵੀਡੀਓ ਬਣਾ ਕੇ ਚਾਹੇ ਤੁਸੀਂ ਆਪਦਾ ਮੂੰਹ ਦਿਖਾਓ, ਇਹ ਤੁਹਾਨੂੰ ਦੇਖਣਾ ਪੈਣਾ ਵੀ ਤੁਸੀਂ ਆਪਦੀ ਵੀਡੀਓ ਨੂੰ ਕਿਵੇਂ ਕ੍ਰੀਏਟਿਵ ਬਣਾਉਂਦੇ ਹੋ ਅਤੇ ਕਿਵੇਂ ਇੰਟਰਸਟਿੰਗ ਬਣਾਉਂਦੇ ਹੋ ਅਤੇ ਦਰਸ਼ਕਾਂ ਤੱਕ ਪਹੁੰਚਾਉਂਦੇ ਹੋ ਤਾਂ ਕਿ ਉਹਨੂੰ ਦੇਖ ਸਕਣ ਉਹ। ਬਹੁਤ ਕੁਝ ਦੇਖਣਾ ਪੈਂਦਾ ਇਹਦੇ ਵਿੱਚ। ਇਹ ਨਹੀਂ ਹੈਗਾ ਜੀ ਵੀ ਕੈਮਰਾ ਲਾਇਆ ਅਤੇ ਕੈਮਰਾ ਲਾ ਕੇ ਅਤੇ ਅਸੀਂ ਮੂੰਹ ਬਣਾ ਕੇ ਨੱਚ ਟੱਪ ਕੇ ਅਤੇ ਵੀਡੀਓ ਪਾਤੀ, ਨਹੀਂ, ਬਿਲਕੁਲ ਨਹੀਂ। ਜਾਂ ਮੈਂ ਇੱਕ ਦੇਖਦਾ ਹੁੰਦਾ, ਸਾਡੇ ਰਿਸ਼ਤੇ ਵਿੱਚ ਇੱਕ ਮੁੰਡਾ ਹੈ ਅਤੇ ਉਹ ਆਮ ਹੀ ਉਹਦੀਆਂ ਵੀਡੀਓ ਦੇਖੀਆਂ ਮੈਂ, तो स्वागत है दोस्तों आपका मेरे चैनल में और आज हम अपने खेत में घूम रहे हैं। ਕੋਈ ਫਾਇਦਾ ਨਹੀਂ ਇਹਨਾਂ ਦਾ। ਜਦੋਂ ਤੱਕ ਤੁਸੀਂ consumer ਨੂੰ ਉਹਦੇ ਮਤਲਬ ਦੀ, ਉਹਦੇ ਇੰਟਰਟੇਨਮੈਂਟ ਦੀ, ਉਹਦੇ ਫਾਇਦੇ ਦੀ ਗੱਲ ਨਹੀਂ ਦਿਓਗੇ, ਉਹਦਾ ਕੋਈ ਫਾਇਦਾ ਨਹੀਂ। ਸੋ ਮੇਰੀ ਇਹੀ ਮਾਪਿਆਂ ਨੂੰ ਅਤੇ ਇਹੀ ਬੱਚਿਆਂ ਨੂੰ ਹਦਾਇਤ ਹੈ ਵੀ ਭਾਈ ਜੇ ਤਾਂ ਤੁਸੀਂ ਕੁਛ ਸਿਖਾ ਰਹੇ ਹੋ, ਕੁਛ ਨਵਾਂ ਪੇਸ਼ ਕਰ ਰਹੇ ਹੋ, ਕਿਉਂਕਿ ਹੁਣ ਘੁੰਮਣ ਦਾ ਤਾਂ ਬੱਚਿਆਂ ਦੇ ਵਿੱਚ ਸੰਭਵ ਹੀ ਨਹੀਂ ਹੈਗਾ। ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਬੱਚੇ ਕਿੰਨਾ ਕੁ ਘੁੰਮ ਲੈਣਗੇ? ਇੱਕ ਟੂਰ ਲਾਏ ਹੋਣਗੇ, ਤੁਸੀਂ ਇੱਕ ਟੂਰ ਲਾ ਕੇ ਇੱਕ ਵੀਡੀਓ ਪਾ ਦਿਓਗੇ, ਫਿਰ ਬਾਅਦ 'ਚ ਕੀ ਪਾਓਗੇ? ਫਿਰ ਤੁਹਾਡਾ ਚੈਨਲ ਗਰੋ ਤਾਂ ਕਰੂਗਾ ਨਹੀਂ। ਜੇ ਚੈਨਲ ਨਹੀਂ ਗਰੋ ਕਰੂਗਾ ਫਿਰ ਤੁਸੀਂ ਟਾਈਮ ਕਿਉਂ ਵੇਸਟ ਕਰ ਰਹੇ ਹੋ? ਠੀਕ ਹੈ ਜੀ। ਸੋ ਸਿੱਧੀ ਤੇ ਸਪਸ਼ਟ ਇਹੀ ਗੱਲ ਹੈ ਵੀ ਭਾਈ ਮਾਂ ਪਿਓ ਨੂੰ, ਬੱਚਿਆਂ ਨੂੰ ਜਿਹੜੇ ਇਹ ਚੀਜ਼ ਦੇਖਦੇ ਆ, ਜਿਵੇਂ ਘੁੱਦਾ ਸਿੰਘ ਵੀਰ ਹੋ ਗਿਆ, ਦੇਵ ਕਰਾਈ ਵਾਲਾ ਹੋ ਗਿਆ, ਪੰਜਾਬੀ ਟਰੈਵਲ ਟਰੈਵਲ ਕਪਲ ਹੋ ਗਏ, ਫਲੋਪ youtuber ਹੋ ਗਿਆ, ਬਹੁਤ ਸਾਰੇ ਆਪਣੇ ਇਸ ਪੰਜਾਬ ਦੇ ਵਿੱਚ ਬਹੁਤ ਨਾਮ ਨੇ, ਠੀਕ ਹੈ। ਇੱਕ ਕਾਮਰਾਨ ਬਾਈਕ ਹੈ ਪਾਕਿਸਤਾਨ ਦਾ ਵੀਰ, ਸਾਈਕਲ ਬਾਬਾ ਹਰਿਆਣੇ ਦਾ ਹੈਗਾ, ਠੀਕ ਹੈ ਜੀ, ਰਵਿੰਦਰ ਬਿਸ਼ਨੋਈ ਹੈਗਾ, ਬਹੁਤ ਸਾਰੇ ਨਾਮ ਨੇ, ਮੈਂ ਨਾਮ ਗਿਣਾਵਾਂ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ, ਠੀਕ ਹੈ। ਉਹ ਲੋਕ ਵੀ ਇੱਕ ਮੁਕਾਮ 'ਤੇ ਆ ਕੇ ਇਸ ਚੀਜ਼ ਨੂੰ ਸ਼ੁਰੂ ਕਰਦੇ ਆ ਸਮਝ ਦੇ ਨਾਲ। ਵਿੱਦਿਆ ਉਹਨਾਂ ਨੇ ਵੀ ਹਾਸਲ ਕੀਤੀ ਹੈ, ਪੜ੍ਹੇ ਉਹ ਵੀ ਨੇ।
ਅਤੇ ਜੇ ਸਾਡੇ ਬੱਚੇ ਇਹ ਕਹਿਣ ਵੀ ਅਸੀਂ ਪੜ੍ਹਨਾ ਨਹੀਂ ਹੈਗਾ, ਸਿਰਫ ਇਹੀ ਕੁਛ ਕਰਨਾ, ਤਾਂ ਭਾਈ ਫਿਰ ਤੁਹਾਡੇ ਕੋਲ ਸਕਿੱਲ ਹੋਣਾ ਚਾਹੀਦਾ, ਲੈਂਗੁਏਜ ਸਕਿੱਲ ਹੋਣਾ ਚਾਹੀਦਾ, ਤੁਹਾਡੇ ਕੋਲੇ ਇਹ ਟੈਕਨੀਕ ਨੂੰ ਵਰਤਣ ਦਾ ਸਕਿੱਲ ਹੋਣਾ ਚਾਹੀਦਾ। ਹੁਣ ਤੁਸੀਂ ਇਹ ਦੇਖੋ ਵੀ ਤੁਸੀਂ youtube video ਪਾਉਣੀ ਹੈ, ਤੁਹਾਨੂੰ ਥੰਬਨੇਲ ਬਹੁਤ ਜ਼ਰੂਰੀ ਹੈ। youtube ਦੀ ਇੱਕ ਥੰਬਨੇਲ ਆਉਂਦੀ ਹੈ, ਜਦੋਂ ਤੁਸੀਂ ਸਰਚ ਕਰਦੇ ਹੋ youtube ਦੇ ਉੱਪਰ ਤੁਹਾਨੂੰ ਵੀਡੀਓਜ਼ ਦਿਖਦੀਆਂ, ਤੇ ਵੀਡੀਓ ਚੱਲਦੀ ਨਹੀਂ ਸਿੱਧੀ, ਉਹਦੇ ਉੱਪਰ ਲਿਖਿਆ ਹੁੰਦਾ ਕੁਛ, ਫੋਟੋਆਂ ਹੁੰਦੀਆਂ। ਉਹਨਾਂ ਫੋਟੋਆਂ ਨੂੰ ਤੁਹਾਨੂੰ ਲਿਖੇ ਹੋਏ ਨੂੰ ਅਸੀਂ ਦੇਖ ਕੇ ਆਕਰਸ਼ਿਤ ਹੁੰਦੇ ਹਾਂ ਤਾਂ ਉਹਨੂੰ ਕਲਿੱਕ ਕਰਦੇ ਹਾਂ ਵੀਡੀਓ ਨੂੰ, ਫਿਰ ਅਸੀਂ ਦੇਖਦੇ ਹਾਂ। ਫਿਰ ਉਹ ਬਣਾਉਣੀ ਆਉਣੀ ਚਾਹੀਦੀ ਹੈ, ਇਹ ਵੀ ਸਿੱਖਣਾ ਪੈਣਾ ਤੁਹਾਨੂੰ। ਫਿਰ ਜਦੋਂ ਕਲਿੱਕ ਕਰ ਲਿਆ ਵੀਡੀਓ, ਵੀਡੀਓ ਓਪਨ ਹੁੰਦੀ ਹੈ ਤਾਂ ਕੀ ਵੀਡੀਓ ਦੇ ਵਿੱਚ ਆਵਾਜ਼ ਚੱਲਦੀ ਹੈ ਜਾਂ ਇਕੱਲੇ ਸੀਨ ਆ ਰਹੇ ਆ, ਦਰਸ਼ਕ ਇਹ ਦੇਖਦਾ। ਦਰਸ਼ਕ ਦੇਖਦਾ ਵੀ ਭਾਈ ਇਹ ਵੀਡੀਓ ਕਿੰਨੀ ਕੁ ਇੰਟਰਸਟਿੰਗ ਹੈ, ਕੀ ਕੋਈ ਸਾਊਂਡ ਲੱਗਿਆ ਹੋਇਆ ਜਾਂ ਕੁਛ ਬੋਲ ਰਿਹਾ ਜਾਂ ਸਾਡਾ ਸਵਾਗਤ ਕਰ ਰਿਹਾ, ਸਵਾਗਤ ਕਰਨ ਦਾ ਕਿੰਨਾ ਕੌਨਫੀਡੈਂਟ ਆ ਬੰਦੇ ਵਿੱਚ, ਕੈਮਰੇ ਨੂੰ ਕਿੰਨਾ ਕੁ ਫੇਸ ਕਰ ਰਿਹਾ, ਕਿੰਨੇ ਕੁ ਸੋਹਣੇ ਦ੍ਰਿਸ਼ ਦਿਖਾ ਰਿਹਾ ਉਹ, ਜਾਂ ਆਪਦੀ ਕਲਾ ਕਿੰਨੀ ਕੁ ਸੋਹਣੀ ਦਿਖਾ ਰਿਹਾ ਉਹ, ਕੈਲੀਗ੍ਰਾਫੀ ਦੀ ਕਿੰਨੀ ਕੁ ਸੋਹਣੀ ਉਹ ਬਣਤਰ ਸਾਨੂੰ ਸਿਖਾ ਰਿਹਾ ਵੀ ਭਾਈ ਅੱਖਰਾਂ ਨੂੰ ਕਿਵੇਂ ਪਾਉਣਾ ਜਾਂ ਡਰਾਇੰਗ ਤੁਸੀਂ ਕਿਵੇਂ ਕਰਨੀ ਹੈ, ਸਕੈਚਿੰਗ ਕਿਵੇਂ ਕਰਨੀ ਹੈ। ਜੇ ਤਾਂ ਤੁਹਾਡੇ ਕੋਲ ਸਕਿੱਲ ਹੈਗੇ ਨੇ ਤਾਂ ਅੱਜ ਹੀ ਪਲੱਸ ਟੂ ਤੋਂ ਬਾਅਦ ਛੱਡ ਕੇ ਇਸ ਕੰਮ 'ਤੇ ਹੋ ਜਾਓ, ਬਾਰ੍ਹਵੀਂ ਬਾਅਦ ਛੱਡ ਕੇ। ਪਰ ਜੇ ਤੁਹਾਡੇ ਘਰ ਦੇ ਅਲਾਓ ਕਰਦੇ ਨੇ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਘਰ ਦੇ ਜਿਹੜੇ ਹੈਗੇ ਆ ਉਹ ਇਸ ਚੀਜ਼ ਨੂੰ ਅਲਾਓ ਕਰਦੇ ਆ। ਹਾਂ, ਦੂਜੀ ਗੱਲ, ਹਰ ਇੱਕ ਕੰਮ ਹਰ ਇੱਕ ਲਈ ਨਹੀਂ ਬਣਿਆ ਹੁੰਦਾ। ਜ਼ਰੂਰੀ ਨਹੀਂ ਵੀ ਸਾਰੇ ਵਲੋਗਿੰਗ ਹੀ ਕਰਨਗੇ, ਸਾਰੇ creator ਹੀ ਬਣਨਗੇ, consumer ਵੀ ਹੋਣਗੇ ਭਾਈ। U P S C, P C S ਜਾਂ ਹੋਰ ਜਿਹੜੇ ਚੰਗੇ ਟੈਸਟ ਨੇ ਉਹਨਾਂ ਦੀ ਤਿਆਰੀ ਵੀ ਕੀਤੀ ਜਾ ਸਕਦੀ ਹੈ। ਇਕੱਲਾ ਬਲੋਗਿੰਗ ਅਤੇ youtube ਟਿਊਬਰ ਬਣਨਾ ਹੀ ਸਾਡੀ ਜ਼ਿੰਦਗੀ ਦਾ ਮਕਸਦ ਨਹੀਂ ਹੋਣਾ ਚਾਹੀਦਾ, ਜਾਂ ਟਿਕਟੋਕ ਸਟਾਰ ਜਾਂ instagram ਇਨਫਲੂਐਂਸਰ ਬਣਨਾ ਜਾਂ ਜਿੰਮ ਦੇ ਵਿੱਚ ਜਾ ਕੇ ਵੀਡੀਓ ਪਾਉਣੀਆਂ ਹੀ ਸਾਡਾ ਇਕੱਲਾ ਮਕਸਦ ਨਹੀਂ ਹੋਣਾ ਚਾਹੀਦਾ। ਸੋ ਮੈਨੂੰ ਇਹ ਗੱਲ ਤਾਂ ਕਰਨੀ ਪੈ ਰਹੀ ਹੈ ਅੱਜ, ਕਿਉਂਕਿ ਕੱਲ੍ਹ ਨੂੰ ਅਸੀਂ ਵੀ ਅਸ ਮੈਨੂੰ ਵੀ ਲੋਕ ਦੇਖਦੇ ਨੇ, ਮੈਨੂੰ ਵੀ ਬੱਚੇ ਦੇਖਦੇ ਨੇ, ਮੇਰੇ ਤੋਂ ਵੀ ਬੱਚੇ ਪ੍ਰਭਾਵਿਤ ਨੇ, ਮੈਨੂੰ ਸੁਨੇਹੇ ਆਉਂਦੇ ਆ ਵੀ ਸਰ ਤੁਸੀਂ ਬਹੁਤ ਵਧੀਆ ਘੁੰਮ ਰਹੇ ਹੋ, ਅਸੀਂ ਤੁਹਾਡੇ ਵਾਂਗ ਘੁੰਮਣਾ ਚਾਹੁੰਦੇ ਹੋ। ਨਹੀਂ ਭਾਈ, ਮੇਰੇ ਵਾਂਗ ਨਹੀਂ ਘੁੰਮ ਸਕਦੇ ਤੁਸੀਂ। ਮੈਂ ਚਾਹੁੰਦਾ ਤੁਸੀਂ ਮੇਰੇ ਵਾਂਗ ਘੁੰਮੋ, ਪਰ ਨਹੀਂ, ਹਰ ਇੱਕ ਦੀ ਜ਼ਿੰਦਗੀ, ਹਰ ਇੱਕ ਦੀ ਜ਼ਿੰਦਗੀ ਦੀਆਂ ਸਥਿਤੀਆਂ, ਹਰ ਇੱਕ ਦੀ ਜ਼ਿੰਦਗੀ ਦੇ ਹਾਲਾਤ ਅਲੱਗ-ਅਲੱਗ ਹੈ। ਇਸ ਚੀਜ਼ ਨੂੰ ਸਮਝੋ, ਇਸ ਚੀਜ਼ ਨੂੰ ਤੁਸੀਂ ਨਾਰਾਜ਼ ਨਾ ਹੋਇਓ ਇਸ ਚੀਜ਼ ਨੂੰ ਸੁਣ ਕੇ। ਇਹ ਮੇਰੀ ਤੁਹਾਨੂੰ ਨਸੀਹਤ ਹੈ ਵੀ ਨਹੀਂ ਘੁੰਮ ਸਕਦੇ ਹੋ ਤੁਸੀਂ। ਮੈਨੂੰ ਸਪੋਰਟ ਆ ਪਿੱਛੋਂ, ਮੇਰੀ ਫੈਮਿਲੀ ਦੀ ਸਪੋਰਟ ਆ ਮੈਨੂੰ ਪਿੱਛੋਂ, ਮੇਰੀ ਫੈਮਿਲੀ ਮੈਨੂੰ ਫਾਈਨੈਂਸ਼ੀਅਲ ਸਪੋਰਟ ਕਰਦੀ ਹੈ। ਫਿਰ ਉਹਨੂੰ ਦੇਖਦੇ ਹੋਏ ਹੁਣ ਮੈਂ ਜਿਹੜੇ ਆਪਦੇ ਟਰੈਵਲ ਦੇ ਖਰਚੇ ਉਹ ਬਹੁਤ ਸੀਮਿਤ ਕਰ ਰਿਹਾ। ਪਹਿਲਾਂ ਕਾਰਾਂ 'ਤੇ ਘੁੰਮਦਾ ਸੀ, ਕਾਰਾਂ ਨੂੰ ਪਾਸੇ ਕੀਤਾ ਘੁੰਮਣ ਦੇ ਵਿੱਚ। ਪਹਿਲਾਂ ਫਿਰ ਮੈਂ ਮੋਟਰਸਾਈਕਲ 'ਤੇ ਘੁੰਮਦਾ ਸੀ, ਹੁਣ ਮੈਂ ਮੋਟਰਸਾਈਕਲ ਛੱਡ ਕੇ ਕਈ ਵਾਰ ਸਾਈਕਲ 'ਤੇ ਜਾਂਦਾ। ਪਹਿਲਾਂ ਮੈਂ ਹੋਟਲ ਦੇ ਰੂਮਸ ਲੱਭਦਾ ਸੀ, ਫਿਰ ਅਸੀਂ ਹੋਮ ਸਟੇਜ਼ ਲੱਭਣ ਲੱਗੇ, ਫਿਰ ਹੋਮ ਸਟੇ ਤੋਂ ਬਾਅਦ ਹੁਣ ਟੈਂਟਾਂ ਦੇ ਵਿੱਚ ਰਹਿਣ ਲੱਗ ਪਏ। ਪਹਿਲਾਂ ਅਸੀਂ ਰੈਸਟੋਰੈਂਟ ਦੇ ਵਿੱਚ ਖਾਂਦੇ ਸੀ, ਫਿਰ ਅਸੀਂ ਢਾਬਿਆਂ 'ਤੇ ਖਾਣ ਲੱਗੇ। ਹੁਣ ਤੁਸੀਂ ਅਸੀਂ ਰੈਸਟ ਆਪਦੇ ਟੈਂਟਾਂ ਦੇ ਨਾਲ ਆਪਦਾ ਚੁੱਲ੍ਹਾ, ਆਪਦਾ ਖਾਣਾ ਪੀਣਾ ਨਾਲ ਲੈ ਕੇ ਜਾਂਦੇ ਹਾਂ। ਸੋ ਅਸੀਂ ਬਜਟ ਨੂੰ ਘੱਟ ਕੀਤਾ। ਕਿਉਂ ਕੀਤਾ? ਕਿਉਂਕਿ ਜੇ ਫੈਮਿਲੀ ਸਪੋਰਟ ਕਰ ਰਹੀ ਹੈ ਤਾਂ ਫੈਮਿਲੀ ਦੇ ਫਾਈਨਾਂਸਸ ਨੂੰ ਅਸੀਂ ਵਿਗਾੜਨਾ ਵੀ ਹੈਗਾ। ਜਿੰਨਾ ਚਿਰ ਸਾਨੂੰ youtube ਕੁਛ ਦਿੰਦੀ ਨਹੀਂ ਗੀ, ਸਾਡੇ ਕੰਟੈਂਟ ਨੂੰ ਦੇਖ ਕੇ ਤੁਸੀਂ ਜੁੜਦੇ ਨਹੀਂ, ਓਨਾ ਚਿਰ ਅਸੀਂ ਆਪਦੇ ਖਰਚੇ ਘੱਟ ਕਰਾਂਗੇ। ਅਤੇ ਵਿਦਿਆਰਥੀ ਜੀਵਨ ਦੇ ਵਿੱਚ ਤੁਸੀਂ ਕਿਵੇਂ ਸੰਭਵ ਕਰ ਸਕਦੇ ਹੋ ਇਹ ਟਰੈਵਲਿੰਗ? ਘੁੰਮੋ ਸਾਡੇ ਵਾਂਗੂ, ਸਾਨੂੰ ਦੇਖੋ ਜ਼ਰੂਰ, ਠੀਕ ਹੈ, ਸਾਡੇ ਵਾਂਗੂ ਜਿਹੜੀ ਥਾਵਾਂ 'ਤੇ ਅਸੀਂ ਜਾਂਦੇ ਹਾਂ ਘੁੰਮੋ, ਪਰ ਇਹ ਨਾ ਸੋਚੋ ਵੀ ਤੁਹਾਡੇ ਵਾਂਗੂ ਹੀ ਅਸੀਂ youtube 'ਤੇ ਵੀਡੀਓਜ਼ ਪਾਉਣ ਲੱਗ ਜਾਂਗੇ। ਤੁਸੀਂ ਇੱਕ ਵਾਰੀ ਜਾਓਗੇ ਸਾਲ 'ਚ, ਦੋ ਵਾਰੀ ਜਾਓਗੇ, ਮੈਂ ਤੁਹਾਨੂੰ ਡੀਮੋਟੀਵੇਟ ਕਰਨ ਨਹੀਂ ਆਇਆ ਹੈਗਾ, ਮੈਂ ਤੁਹਾਨੂੰ ਰਾਹ ਦੇਣ ਆਇਆ ਇੱਕ ਵੀ ਭਾਈ ਮੇਰੇ ਮੁਤਾਬਕ ਇਹ ਰਾਹ ਸਹੀ ਨਹੀਂ ਹੈਗਾ ਵੀ ਜੇ ਤੁਸੀਂ ਸਾਰੇ ਹੀ ਚਾਹੋ ਵੀ ਅਸੀਂ ਐਂ ਤੁਰ ਪਾਂਗੇ। ਹਾਂ, ਜੇ ਤੁਹਾਡੇ ਕੋਲੇ ਕੋਈ ਸਕਿੱਲ ਹੈ, ਤੁਹਾਡੇ ਕੋਲੇ ਕੋਈ ਇੰਗਲਿਸ਼ ਦੀ ਫਲੂਐਂਸੀ ਦਾ ਸਕਿੱਲ ਹੈ, ਤੁਸੀਂ ਉਹਦੇ ਮੁਤਾਬਕ ਵੀਡੀਓਜ਼ ਪਾਓ। ਜੇ ਤੁਹਾਡੇ ਕੋਲ ਕੋਈ ਆਰਟ ਦਾ ਸਕਿੱਲ ਹੈ, ਤੁਸੀਂ ਉਹਦੀ ਵੀਡੀਓ ਪਾਓ। ਅਸੀਂ ਅਕਸਰ ਹੀ ਗੱਲ ਕਰਦੇ ਹੁੰਦੇ ਹਾਂ ਵੀ ਪਲੇਟਫਾਰਮ ਬਹੁਤ ਵੱਡਾ, ਅਸੀਂ ਨਹੀਂ ਕਹਿੰਦੇ ਵੀ ਤੁਸੀਂ ਨਾ ਆਓ ਪਲੇਟਫਾਰਮ, welcome ਹੈ, ਆਓ ਜ਼ਰੂਰ ਆਓ, ਠੀਕ ਹੈ। ਕਿਸੇ ਕਿੱਤੇ ਨਾਲ ਸੰਬੰਧਿਤ ਵੀਡੀਓਜ਼ ਪਾਉਣੀ ਸ਼ੁਰੂ ਕਰ ਦਿਓ। ਜੇ ਕੋਈ ਖੇਤਾਂ ਦੇ ਵਿੱਚ, ਜਿਵੇਂ ਹੁਣ ਬੱਚੇ ਜਿਹੜੇ ਕਿਸਾਨੀ ਨਾਲ ਸੰਬੰਧਿਤ ਆਪਣੇ ਬੱਚੇ, ਠੀਕ ਹੈ, ਤੁਸੀਂ ਖੇਤ ਜਾਂਦੇ ਹੋ ਤਾਂ ਖੇਤ ਦੇ ਵਿੱਚ ਤੁਸੀਂ ਟਰੈਕਟਰ ਦੇ ਹਲਾਂ ਦੀ, ਇੰਜਣ ਦੀ, ਠੀਕ ਹੈ, ਕਿਵੇਂ ਹਲ ਵਾਹਿਆ ਜਾਂਦਾ ਹੈ, ਕਿਵੇਂ ਫਸਲ ਬੀਜੀ ਜਾਂਦੀ ਹੈ, ਕਦੋਂ ਕਦੋਂ ਕਿਹੜੀ ਕਿਹੜੀ ਫਸਲ ਬੀਜੀ ਜਾਂਦੀ ਹੈ, ਕਦੋਂ ਕਦੋਂ ਉਹਨੂੰ ਪਾਣੀ ਲਾਇਆ ਜਾਂਦਾ, ਕਦੋਂ ਕਦੋਂ ਰੌਣੀ ਕੀਤੀ ਜਾਂਦੀ ਹੈ। ਸੋਚੋ ਇਸ ਚੀਜ਼ ਬਾਰੇ, ਇਹਨਾਂ ਚੀਜ਼ਾਂ ਦੀ ਵੀਡੀਓਜ਼ ਬਣਾਓ। ਜਿਹੜੇ ਖੇਤਾਂ 'ਚ ਕੰਮ ਕਰਦੇ ਕਿਸਾਨ, ਕਿਸਾਨਾਂ ਦੇ ਜਵਾਕ ਜਿਹੜੇ ਮੇਰੇ ਸਟੂਡੈਂਟ ਆ ਜਾਂ ਸਾਡੇ ਰਿਸ਼ਤੇਦਾਰ ਹੈ, ਉਹ ਜਾਂਦੇ ਆ। ਫਿਰ ਮਸ਼ੀਨਾਂ ਹੈਗੀਆਂ, ਠੀਕ ਹੈ, ਰੀਪਰ ਹੈ, ਠੀਕ ਹੈ, ਸੁਹਾਗਾ ਹੈ, ਉਸ ਤੋਂ ਬਾਅਦ ਹੋਰ ਬਹੁਤ ਮਸ਼ੀਨਾਂ ਹੈਗੀਆਂ, ਕੰਬਾਈਨਾਂ ਹੈ, ਸਪਰੇਅ ਕਦੋਂ ਕਿਹੜੀ ਕਰਨੀ ਚਾਹੀਦੀ ਹੈ। ਸੋ ਬਹੁਤ ਕੁਝ ਆ, ਫੀ ਫੀਲਡ ਜਿਹੜਾ ਹੈਗਾ ਖੇਤਰ ਵਾਸਟ ਹੈ, ਵਿਸ਼ਾਲ ਹੈ। ਆਓ, ਪਰ ਆਓ ਸਮਝਦੇ ਤਰੀਕੇ ਨਾਲ। YouTube ਦੇ ਇਸ ਖੇਤਰ 'ਚ ਆਉਣਾ ਸਾਰਿਆਂ ਦੇ ਲਈ welcome ਹੈ, ਕਿਉਂਕਿ ਖੁੱਲ੍ਹੀ ਖੇਡ ਹੈ ਇਹ, ਠੀਕ ਹੈ। YouTube 'ਤੇ ਆਪਦਾ ਜੀਮੇਲ 'ਤੇ ਆਪਦਾ ਖਾਤਾ ਬਣਾਓ, ਉਸੇ ਨੂੰ YouTube ਦੇ ਵਿੱਚ ਲੌਗਇਨ ਕਰੋ। YouTube ਵਿੱਚ ਲੌਗਇਨ ਕਰਕੇ ਵੀਡੀਓ ਪਬਲਿਸ਼ ਕਰਨ ਦਾ ਇੱਕ ਬਟਨ ਆਉਂਦਾ, ਪਹਿਲਾਂ ਵੀਡੀਓ ਬਣਾਓ, ਉਸ ਵੀਡੀਓ ਨੂੰ ਚੰਗੀ ਤਰ੍ਹਾਂ ਐਡਿਟ ਕਰੋ। ਚੰਗੀ ਤਰ੍ਹਾਂ ਐਡਿਟ ਕਰਨ ਤੋਂ ਬਾਅਦ ਉਹਦੀ ਥੰਬਨੇਲ ਬਣਾਓ, ਥੰਬਨੇਲ ਬਣਾਉਣ ਤੋਂ ਬਾਅਦ ਉਹਨੂੰ ਉਹਦੇ 'ਤੇ ਪਬਲਿਸ਼ ਕਰਕੇ ਅਗਾਂਹ ਸਾਂਝਾ ਕਰੋ, ਠੀਕ ਹੈ। ਬਹੁਤ ਸਾਰੇ ਟਿਊਟੋਰੀਅਲ ਪਏ ਆ ਵੀ ਭਾਈ ਕਦੋਂ ਕਦੋਂ ਕਿਵੇਂ ਕਿਵੇਂ ਜਿਹੜੀਆਂ ਹੈਗੀਆਂ ਵੀਡੀਓਜ਼ ਬਣਾਈਆਂ ਤੇ ਐਡਿਟ ਕੀਤੀਆਂ ਜਾ ਸਕਦੀਆਂ। ਪਰ ਮੇਰੇ ਕਹਿਣ ਦਾ ਮਤਲਬ ਇਹੀ ਹੈ, ਸਿਰਫ ਤੇ ਸਿਰਫ ਤੁਹਾਨੂੰ ਵਾਰ-ਵਾਰ ਸਮਝਾਉਣ ਦਾ, ਨਸੀਹਤ ਦੇਣ ਦਾ ਇਹੀ ਹੈ ਵੀ ਭਾਈ ਚੌਥੀ ਪੰਜਵੀਂ ਵਾਲੇ ਜਵਾਕ ਕੈਮਰਾ ਚੱਕ ਕੇ ਆਪਦਾ ਮੂੰਹ ਕੈਮਰੇ ਵੱਲ ਕਰਕੇ ਇਹ ਨਾ ਕਹਿਣ ਵੀ ਦੋਸਤੋ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਹੁਣ ਚੌਥੀ ਪੰਜਵੀਂ ਵਾਲਾ ਬੱਚਾ ਜਿਹੜਾ ਹੈਗਾ, ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਸਾਨੂੰ ਕੰਟੈਂਟ ਦੇ ਸਕਦਾ। ਸੋ ਬੱਚਿਓ ਕਿਰਪਾ ਕਰਕੇ, ਮਾਪਿਓ ਕਿਰਪਾ ਕਰਕੇ ਉਹਨਾਂ ਬੱਚਿਆਂ ਨੂੰ ਸਮਝਾਓ ਕਿ ਦੋ ਤਿੰਨ ਸਾਲ ਠਹਿਰੋ ਹਜੇ, ਪਹਿਲਾਂ ਦੇਖੋ, ਠੀਕ ਹੈ, ਆਪਦੇ ਸਕਿੱਲ ਨੂੰ ਸਮਝੋ, ਆਪਦੇ ਸਕਿੱਲ ਨੂੰ ਜਾਣੋ ਵੀ ਸਾਡਾ ਸਕਿੱਲ, ਸਕਿੱਲ ਸਮਝਦੇ ਹੋ ਨਾ ਵੀ ਸਾਡੇ ਕੋਲੇ ਕਿਹੜੀ ਕਲਾ ਹੈਗੀ ਹੈ। ਨੱਚਣ ਦੀ ਕਲਾ ਜੇ ਹੈ ਤਾਂ ਪਹਿਲਾਂ ਨੱਚਣਾ ਸਿੱਖੋ ਚੰਗੀ ਤਰ੍ਹਾਂ, ਨੱਚਣ ਦੇ ਸਟੈਪ ਸਿੱਖੋ, ਫੇਰ ਹੀ ਤੁਸੀਂ ਅੱਗੇ ਜਾ ਕੇ ਸਿਖਾ ਸਕਦੇ ਹੋ ਭਾਈ ਵੀ ਅੱਜ ਮੈਂ ਤੁਹਾਨੂੰ ਸਿਖਾ ਰਿਹਾ ਭੰਗੜੇ ਦਾ ਆਹ ਸਟੈਪ, ਅੱਜ ਮੈਂ ਤੁਹਾਨੂੰ ਸਿਖਾ ਰਹੀ ਹਾਂ ਗਿੱਧੇ ਦੀ ਆਹ ਬੋਲੀ, ਕੁੜੀਆਂ ਸਿਖਾਉਣਗੀਆਂ। ਇਹ ਨਹੀਂ ਹੈਗਾ ਵੀ ਅਸੀਂ ਕੌਰ ਬੀ ਦੇ ਜਾਂ ਦਿਲਜੀਤ ਦੋਸਾਂਝ ਦੇ ਗੀਤ ਨੂੰ ਪਿੱਛੇ ਲਾ ਕੇ ਅਸੀਂ ਨੱਚਣਾ ਸ਼ੁਰੂ ਕਰਤਾ। ਉਹਦੀ ਕੋਈ ਕਮਾਈ ਨਹੀਂ ਦਿੰਦਾ ਤੁਹਾਨੂੰ YouTube, ਉਹਦੇ ਨਾਲ ਤੁਹਾਡਾ ਚੈਨਲ ਨਹੀਂ ਚੱਲਣਾ, ਉਹਦੇ 'ਤੇ ਕਾਪੀਰਾਈਟ ਆਉਣਾ ਹੈ ਕਿਉਂਕਿ ਤੁਸੀਂ ਕਿਸੇ ਦਾ ਗੀਤ ਵਰਤ ਰਹੇ ਹੋ। ਓਰੀਜਨੈਲਿਟੀ ਭਾਲਦਾ YouTube। ਤੁਹਾਡੇ ਕੰਟੈਂਟ ਵਿੱਚ ਕੀ ਹੋਣਾ ਚਾਹੀਦਾ, ਤੁਹਾਡੀ ਬਣਾਈ ਹੋਈ ਵੀਡੀਓ ਦੇ ਵਿੱਚ ਉਹ ਓਰੀਜਨੈਲਿਟੀ ਭਾਲਦਾ, ਤੁਹਾਡੀ ਆਪਦੀ ਹੋਣੀ ਚਾਹੀਦੀ ਹੈ ਉਹ, ਉਹਦਾ ਮਿਊਜ਼ਿਕ ਤੁਹਾਡਾ ਆਪਦਾ ਹੋਣਾ ਚਾਹੀਦਾ।
ਠੀਕ ਹੈ ਜੀ। ਫਿਰ ਰੀਯੂਜ਼ ਨਹੀਂ ਕਰਨ ਦਿੰਦਾ ਗਾ youtube, ਬਹੁਤ ਕੁਛ ਹੈ, ਬਹੁਤ ਸਾਰੇ ਹੈਗੇ ਆ, ਕੀਤਾ ਜਾ ਸਕਦਾ ਇਹ। ਹੁਣ ਕਦੋਂ ਵਾਲੀ ਗੱਲ ਹੈ, ਕਦੋਂ ਵਾਲੀ ਗੱਲ ਤੁਸੀਂ ਸਮਝ ਗਏ ਹੋ ਵੀ ਕਦੋਂ ਕਰਨਾ ਚਾਹੀਦਾ ਹੈ। ਉਦੋਂ ਕਰਨਾ ਚਾਹੀਦਾ ਜਦੋਂ ਸਾਨੂੰ ਲੱਗੇ ਸਾਨੂੰ ਵੀ ਹਾਂ ਮੇਰੇ ਕੋਲ ਆਹ ਇੱਕ ਸਕਿੱਲ ਹੈਗਾ, ਮੇਰੇ ਕੋਲ ਬੋਲਣ ਦੀ ਕਲਾ ਹੈਗੀ ਹੈ। ਤੁਸੀਂ ਬੋਲ ਸਕਦੇ ਹੋ, ਮੋਟੀਵੇਸ਼ਨਲ ਸਪੀਕਰ ਬਣ ਸਕਦੇ ਹੋ। ਮੇਰੀ ਇੱਕ ਸਟੂਡੈਂਟ ਆ, ਉਹ ਮੇਰੇ ਕੋਲ ਆਉਂਦੀ ਹੁੰਦੀ ਸੀਗੀ, ਉਹ ਮੈਨੂੰ ਕਹਿੰਦੀ ਸੀ ਮੈਂ ਸ਼ੁਰੂ ਕਰਨਾ ਚਾਹੁੰਦੀ ਹਾਂ। ਮੈਂ ਕਿਹਾ ਵੀ ਤੁਸੀਂ ਕਿਤਾਬਾਂ 'ਤੇ ਬੋਲ ਲਓ, ਕਿਉਂਕਿ ਕਿਤਾਬਾਂ ਬਹੁਤ ਪੜ੍ਹਦੀ ਸੀ ਉਹ। ਮੈਂ ਉਹਨੂੰ ਕਿਹਾ ਵੀ ਤੁਸੀਂ ਇੱਕ ਕਿਤਾਬ ਪੜ੍ਹੋ, ਉਸ ਕਿਤਾਬ ਦਾ ਰਿਵਿਊ ਤੁਸੀਂ ਬੋਲ ਕੇ youtube 'ਤੇ ਪਾ ਦਿਓ। ਤੁਹਾਡਾ ਬੋਲਣ ਦਾ ਸਕਿੱਲ ਹੈ, ਕਲਾ ਹੈ, ਉਹਨੂੰ ਐਪਰੀਸ਼ੀਏਟ ਕਰਨਗੇ ਲੋਕ। ਪਰ ਉਹਦੀ ਸੀਰੀਜ਼ ਬਣਾਓ ਇੱਕ ਵੀ ਹਾਂਜੀ ਪੰਜਾਬੀ ਦੀਆਂ ਕਿਤਾਬਾਂ ਜਾਂ ਪੰਜਾਬੀ ਦੀਆਂ ਕਹਾਣੀ ਦੀਆਂ ਕਿਤਾਬਾਂ, ਠੀਕ ਹੈ ਜੀ। ਹੁਣ ਕਦੋਂ ਵਾਲੀ ਗੱਲ ਆਪਾਂ ਨੂੰ ਸਮਝ ਆਈ ਵੀ ਕਦੋਂ ਅਸੀਂ ਵਰਤੀਏ social media ਪਲੇਟਫਾਰਮ ਨੂੰ। ਸਾਰਿਆਂ ਦਾ ਇਹੀ ਹਾਲ ਹੈ, ਚਾਹੇ ਤੁਸੀਂ instagram 'ਤੇ ਚਲੇ ਜਾਓ, ਚਾਹੇ facebook 'ਤੇ, ਚਾਹੇ youtube 'ਤੇ, ਸਾਰਿਆਂ ਨੇ ਤੁਹਾਨੂੰ ਇੱਦਾਂ ਹੀ creator ਨੂੰ ਕਮਾਈ ਦੇਣੀ ਹੈਗੀ ਆ, ਤੁਹਾਨੂੰ ਆਪਦਾ ਪਾਰਟਨਰ ਬਣਾਉਣਾ ਹੈਗਾ ਜੇ ਤੁਸੀਂ ਕੋਈ ਚੀਜ਼ ਆਪਦੀ ਓਰੀਜਨਲ ਅਤੇ ਵਧੀਆ ਕ੍ਰੀਏਟ ਕਰ ਰਹੇ ਹੋ। ਹੁਣ ਗੱਲ ਹੋ ਗਈ ਕਦੋਂ ਦੀ ਵੀ ਅਸੀਂ ਕਦੋਂ ਕਰੀਏ, ਕਿਉਂਕਿ ਉਦੋਂ ਕਰੋ ਜਦੋਂ ਸਾਡੇ ਕੋਲ ਕੋਈ ਸਕਿੱਲ ਆ ਗਿਆ ਜਾਂ ਅਸੀਂ ਕਿਸੇ ਸਕਿੱਲ ਦੇ ਵਿੱਚ ਮਾਹਿਰ ਹੋ ਗਏ। ਦੂਜੀ ਗੱਲ, ਹੁਣ ਕਰੀਏ ਕੀ youtube ਦੇ ਉੱਪਰ। ਹੁਣ ਕਰਨ ਦੇ ਫੀਲਡ ਮੈਂ ਤੁਹਾਨੂੰ ਦੱਸੇ ਸੀ ਵਿੱਚ ਵਿੱਚ ਵੀ ਭਾਈ ਤੁਸੀਂ ਮੋਟੀਵੇਸ਼ਨਲ ਸਪੀਕ ਸਪੀਚਸ ਪਾ ਸਕਦੇ ਹੋ, ਕਿਤਾਬ ਦਾ ਰਿਵਿਊ ਦੇ ਸਕਦੇ ਹੋ, ਫਿਲਮਾਂ ਦੇ ਰਿਵਿਊ ਦੇ ਸਕਦੇ ਹੋ, ਠੀਕ ਹੈ, ਡਰਾਇੰਗ, ਸਕੈਚਿੰਗ, ਕੈਲੀਗ੍ਰਾਫੀ ਦੇ ਬਾਰੇ ਵੀਡੀਓ ਬਣਾ ਸਕਦੇ ਹੋ ਵੀ ਕਿਵੇਂ ਡਰਾਇੰਗ ਕੀਤੀ ਜਾਵੇ, ਬਿਗਿਨਿੰਗ ਕਿਵੇਂ ਕੀਤੀ ਜਾਵੇ, ਕਿਹੜੇ ਕਿਹੜੇ ਰੰਗ ਵਰਤੇ ਜਾਣ, ਕਿਹੜਾ ਰੰਗ ਕਿਹੜੇ ਕਾਗਜ਼ 'ਤੇ ਵਰਤਿਆ ਜਾਂਦਾ, ਠੀਕ ਹੈ ਜੀ, ਕਿਹੜੇ ਕੈਲੀਗ੍ਰਾਫੀ ਲਈ ਕਿਹੜਾ ਕਾਗਜ਼ ਵਰਤਣਾ ਚਾਹੀਦਾ, ਕਲਮਾਂ ਦੀ ਮੋਟਾਈ ਕੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਤੁਹਾਡੇ ਖੇਤੀਬਾੜੀ ਵਾਲੇ ਦੱਸੇ ਸੀ ਮੈਂ, ਘਰਾਂ ਦੇ ਵਿੱਚ ਖਾਣਾ ਬਣਾਉਂਦੇ ਹੋ ਤੁਸੀਂ, ਕੋਈ ਨਵੀਂ ਡਿਸ਼ ਬਣਾਈ ਆ, ਉਹਦਾ ਤੁਸੀਂ ਰੈਸਪੀ ਦੇ ਕੇ ਅਤੇ ਉਹ ਇੱਕ ਵੀਡੀਓ ਪਾ ਸਕਦੇ ਹੋ। ਕੀ ਕੀ ਕੀਤਾ ਜਾਂਦਾ, ਇਹ ਕੀਤਾ ਜਾਂਦਾ, ਪਰ ਇਹ ਸਾਫ਼ ਸੁਥਰਾ ਹੀ ਕੀਤਾ ਜਾਣਾ ਚਾਹੀਦਾ, ਚਵਲਾਂ ਨਹੀਂ ਮਾਰਨੀ ਚਾਹੀਦੀਆਂ ਕਦੇ ਵੀ। ਕਦੋਂ ਕੀ ਅਤੇ ਕਿੱਥੇ ਕਿੱਥੇ ਤਾਂ ਤੁਸੀਂ ਹੁਣ ਮੈਂ ਕਮਰੇ 'ਚ ਬੈਠਾ, ਇੱਥੇ ਤੁਸੀਂ ਕੈਮਰਾ ਲਾਓ ਆਪਦਾ, ਫੇਸ ਕਰੋ ਕੈਮਰੇ ਨੂੰ ਅਤੇ ਵੀਡੀਓਜ਼ ਪਾਓ। ਸੋ ਬਈ youtube, facebook ਅਤੇ instagram ਸਾਰਿਆਂ ਲਈ ਹੈ, ਸਾਰਿਆਂ ਵਾਸਤੇ ਹੈ, ਸਾਰੇ ਬਣ ਸਕਦੇ ਹੈ। ਹੁਣ ਦੇਖੋ ਇਸ ਜਿਹੜੇ ਇਮੀਗ੍ਰੇਸ਼ਨਸ ਵਾਲੇ ਹੈਗੇ ਨੇ, ਇਮੀਗ੍ਰੇਸ਼ਨ ਵਾਲੇ ਵੀਜ਼ਾ ਲਾਉਂਦੇ ਨੇ, ਉਹਨਾਂ ਦਾ ਕੰਮ ਵੀਜ਼ੇ ਲਾਉਣ ਦਾ ਹੈਗਾ, ਪਰ ਉਹ ਵੀਜ਼ੇ ਨਾਲ ਸੰਬੰਧਿਤ ਜਿਹੜੇ ਨਿਯਮ ਹੈ, ਸ਼ਰਤਾਂ ਹੈਗੀਆਂ, ਉਹਨਾਂ ਦੀ ਸ਼ਾਰਟ ਵੀਡੀਓਜ਼ ਪਾਉਂਦੇ ਨੇ, ਸਾਰਾ ਨਹੀਂ ਦੱਸਦੇ ਆਪਦਾ। ਸ਼ਾਰਟ ਵੀਡੀਓਜ਼ ਪਾਉਣ ਤੋਂ ਬਾਅਦ ਉਹ ਕਹਿੰਦੇ ਸਾਨੂੰ ਮਿਲੋ, ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਸੌਖੇ ਤਰੀਕੇ ਨਾਲ ਅਮਰੀਕਾ, ਕੈਨੇਡਾ ਜਾਇਆ ਜਾ ਸਕਦਾ। ਸਾਰੇ ਹੀ ਕਹਿੰਦੇ ਆ, ਚਾਹੇ ਕੋਈ ਸੱਚਾ ਚਾਹੇ ਕੋਈ ਝੂਠਾ ਹੈ, ਬਣਾਉਂਦੇ ਆ। ਸੋ ਬਣਾਈ ਜਾ ਸਕਦੀ ਹੈ, ਵਰਤੋਂ ਕੀਤੀ ਜਾ ਸਕਦੀ ਹੈ, ਪਰ ਇਹਦਾ ਇੱਕ ਸਮਾਂ ਹੈ, ਸਮਾਂ ਅਤੇ ਇੱਕ ਮੈਂ ਕਹਿੰਦਾ ਵੀ ਸਕਿੱਲ ਹੈ, ਉਹ ਖਾਸ ਸਮੇਂ 'ਤੇ ਖਾਸ ਬੰਦੇ ਵੱਲੋਂ ਹੀ ਕੀਤਾ ਜਾਣਾ ਚਾਹੀਦਾ। ਅਤੇ ਦੂਜੀ ਗੱਲ ਮੈਂ ਇਹ ਵੀ ਕਹਿੰਦਾ ਵੀ ਪਰਮਾਤਮਾ ਨੇ ਕ੍ਰੀਏਸ਼ਨ ਦਾ ਜਿਹੜੀ ਸਕਿੱਲ ਹੈ, ਕ੍ਰੀਏਸ਼ਨ ਦੀ ਜਿਹੜੀ ਕਾਬਲੀਅਤ ਹੈ, ਉਹ ਹਰ ਇੱਕ ਇਨਸਾਨ ਦੇ ਵਿੱਚ ਭਰੀ ਹੋਈ ਹੈ। ਇਹ ਨਹੀਂ ਹੈਗਾ ਵੀ ਹਰ ਇੱਕ consumer ਹੀ ਰਹੂਗਾ। ਮੈਂ ਪਿੱਛੇ ਕਿਹਾ ਸੀ ਵੀ consumer ਵਿੱਚ ਜੇ ਸਾਰੇ creator ਬਣਨੇ ਨੇ, consumer ਕੌਣ ਰਹੂਗਾ? ਇਹ ਵੀ ਨਹੀਂ ਹੈਗਾ ਵੀ ਹਰ ਇੱਕ consumer ਹੀ ਰਹੂਗਾ, ਹਰ ਇੱਕ creator ਵੀ ਬਣ ਸਕਦਾ, ਕਿਉਂਕਿ ਪਰਮਾਤਮਾ ਨੇ ਹਰ ਇੱਕ ਮਨੁੱਖ ਦੇ ਵਿੱਚ ਇੱਕ ਕ੍ਰੀਏਸ਼ਨ ਦੀ ਕਾਬਲੀਅਤ ਭਰ ਕੇ ਭੇਜੀ ਹੈ। ਤੁਸੀਂ ਕਿਸੇ ਸਕਿੱਲ ਦੇ ਵਿੱਚ ਕ੍ਰੀਏਟ ਕਰ ਸਕਦੇ ਹੋ, ਕਿਉਂਕਿ ਸਕਿੱਲ ਦੇ ਫੀਲਡ ਬਹੁਤ ਨੇ।
ਜਿੰਨੇ ਕਿੱਤੇ ਨੇ ਉਨੇ ਹੀ ਸਕਿੱਲ ਨੇ। ਅੱਜ ਤਾਂ ਕਿੱਤੇ ਬਹੁਤ ਵੱਧ ਗਏ ਨੇ, ਅੱਜ ਤਾਂ ਕੰਮ ਬਹੁਤ ਵੱਧ ਗਏ, ਤਾਂ ਫਿਰ ਕ੍ਰੀਏਸ਼ਨ ਦੇ ਖੇਤਰ ਵੀ ਬਹੁਤ ਵੱਧ ਗਏ ਨੇ। ਜੇ ਕ੍ਰੀਏਸ਼ਨ ਦੇ ਖੇਤਰ ਵੱਧ ਗਏ ਤਾਂ ਜ਼ਰੂਰੀ ਨਹੀਂ ਵੀ ਜਿਹੜਾ consumer ਉਹ consumer ਹੀ ਰਹੂਗਾ। consumer creator ਵੀ ਬਣ ਸਕਦਾ, creator consumer ਵੀ ਹੋ ਸਕਦਾ। ਜਿਵੇਂ ਮੈਂ ਵੀ consumer ਹਾਂ, ਮੈਂ ਵੀ ਦੇਖਦਾ ਵੀਡੀਓਜ਼ ਕਿਸੇ ਦੀਆਂ, ਜੋ ਜੋ ਮੈਨੂੰ ਚੰਗੀਆਂ ਲੱਗਦੀਆਂ, ਜਿਹੜਾ ਮੇਰਾ ਸਕਿੱਲ ਹੈ ਜਾਂ ਮੇਰਾ ਟੇਸਟ ਹੈ, ਮੈਂ ਉਹਦੀਆਂ ਵੀਡੀਓਜ਼ ਦੇਖਦਾ। ਸੋ ਜੇ ਤੁਸੀਂ ਕ੍ਰੀਏਟ ਕਰਦੇ ਹੋ ਤਾਂ ਤੁਹਾਡੇ ਉਸ ਟੇਸਟ ਵਾਲੇ ਲੋਕ ਤੁਹਾਡੇ consumer ਬਣਨਗੇ। ਸੋ ਇੰਨੀਆਂ ਕੁ ਗੱਲਾਂ ਅੱਜ ਮੈਂ ਕਰਨੀਆਂ ਸੀਗੀਆਂ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਦੇਖਾ ਦੇਖੀ ਦੇ ਵਿੱਚ ਕਿਸੇ ਆਪ ਕਿਤੇ ਅਸੀਂ ਆਪਦੀਆਂ ਜੜ੍ਹਾਂ ਨਾ ਪੱਟਦੇ ਹੋਈਏ, ਆਪਦਾ ਨੁਕਸਾਨ ਨਾ ਕਰਦੇ ਹੋਈਏ। ਨੁਕਸਾਨ ਕਰਨ ਦਾ ਭਾਵ ਇਹ ਹੈ ਵੀ ਜਿਹੜਾ ਸਮਾਂ ਸਾਡਾ ਜਿਸ ਚੀਜ਼ 'ਤੇ ਫੋਕਸ ਕਰਨ ਦਾ ਸੀ, ਅਸੀਂ ਉਹਨੂੰ ਦੂਜੇ ਪਾਸੇ ਲਾ ਕੇ ਨਸ਼ਟ ਨਾ ਕਰ ਰਹੇ ਹੋਈਏ। ਇਹਨੂੰ ਸਮਾਂ ਦਿਓ, ਉਦੋਂ ਦਿਓ ਜਦੋਂ ਤੁਹਾਨੂੰ ਲੱਗਦਾ ਹੋਵੇ ਵੀ ਹੁਣ ਸਾਡਾ ਸਕਿੱਲ ਪੂਰਾ, ਫਿਰ ਪੂਰਾ ਸਮਾਂ ਦਿਓ ਇਹਨੂੰ, ਫਿਰ ਉਹਨੂੰ ਖਾਲੀ ਨਾ ਛੱਡੋ। ਇਹ ਨਹੀਂ ਵੀ ਅੱਜ ਇੱਕ ਵੀਡੀਓ ਪਾਤੀ ਜੀ, ਫਿਰ ਸਾਲ ਬਾਅਦ ਵੀਡੀਓ ਪਾਈ, ਕਿਉਂਕਿ youtube ਨੇ ਸਾਲ ਦੇ ਵਿੱਚ ਹੀ ਕਾਊਂਟ ਕਰਨਾ ਹੈਗਾ। instagram ਦਾ ਵੀ ਇਹੀ ਹੈ ਅਤੇ facebook ਦਾ ਵੀ ਇਹੀ ਹੈ ਵੀ ਫ ਇੰਨੇ ਤੁਹਾਡੇ ਜਦੋਂ ਫੋਲੋਅਰ ਜਾਂ ਤੁਹਾਡੇ ਸਬਸਕ੍ਰਾਈਬਰ ਹੋ ਗਏ, ਉਦੋਂ ਬਾਅਦ ਤੁਹਾਨੂੰ ਉਹ ਕਹਿਣਗੇ ਹਾਂ ਭਾਈ ਤੁਹਾਨੂੰ ਅਸੀਂ ਹੁਣ ਆਪਦੇ ਪਾਰਟਨਰ ਬਣਾਉਂਦੇ ਹਾਂ, ਤੁਹਾਨੂੰ ਕੁਝ ਹਿੱਸਾ ਅਸੀਂ ਵੀਡੀਓ ਦੇ ਤੁਹਾਡੇ ਕੰਟੈਂਟ ਵਿੱਚੋਂ ਦੇਣਾ ਸ਼ੁਰੂ ਕਰਾਂਗੇ। ਇਹ ਨਹੀਂ ਹੈਗਾ ਵੀ ਇੱਕ ਵੀਡੀਓ ਅੱਜ ਪਾਤੀ, ਇੱਕ ਵੀਡੀਓ ਪੰਜ ਸਾਲ ਬਾਅਦ ਹੀ ਪਾਤੀ ਗਏ, ਫਿਰ ਪਾਉਣ ਲੱਗ ਗਏ। ਨਹੀਂ ਜੀ, ਉਨਾ ਹੀ ਪਿੱਛੇ ਜਾਓਗੇ। ਜੇ ਸਕਿੱਲ ਹੈ, ਜੇ ਕਾਬਲੀਅਤ ਹੈ, ਜੇ ਘੁੰਮਣ ਦਾ ਸ਼ੌਂਕ ਹੈ ਤਾਂ ਜਾਓ ਘੁੰਮੋ, ਰੋਜ਼ ਵੀਡੀਓ ਬਣਾਓ। ਮੋਬਾਈਲ ਤੁਹਾਨੂੰ ਦਿੱਤੇ ਹੋਏ ਆ ਘਰਦਿਆਂ ਨੇ, ਠੀਕ ਹੈ, ਲੈ ਕੇ ਉਹਦੇ 'ਚ ਕੈਮਰੇ ਲੱਗੇ ਹੋਏ ਹੈ, ਆਵਾਜ਼ ਆਪਦੀ ਉੱਚੀ ਕਰੋ, ਠੀਕ ਹੈ, ਕੈਮਰੇ ਵੱਲ ਮੂੰਹ ਕਰੋ ਅਤੇ ਦੱਸੋ ਭਾਈ ਵੀ ਸਾਡੇ ਕੋਲ ਆਹ ਸਕਿੱਲ ਹੈਗਾ, ਅਸੀਂ ਦੱਸਦੇ ਹਾਂ ਤੁਹਾਨੂੰ ਵਧੀਆ ਅਤੇ ਚੰਗੇ ਤਰੀਕੇ ਨਾਲ ਕਿਵੇਂ ਘੁੰਮਿਆ ਜਾ ਸਕਦਾ। ਅਸੀਂ ਕਹਿੰਦੇ ਹਾਂ ਇਹ, ਹਾਲਾਂਕਿ ਸਾਡੇ ਤੋਂ ਵੀ ਵੱਧ ਘੁੰਮ ਵਧੀਆ ਤਰੀਕੇ ਨਾਲ ਘੁੰਮਣ ਵਾਲੇ ਅਤੇ ਚੰਗੇ ਤਰੀਕੇ ਨਾਲ ਘੁੰਮਣ ਵਾਲੇ ਪਏ ਹੈ, ਪਰ ਫਿਰ ਵੀ ਸਾਨੂੰ ਤੁਸੀਂ ਪਿਆਰ ਦਿੰਦੇ ਹੋ, ਠੀਕ ਹੈ। ਸੋ ਹਰ ਇੱਕ ਲਈ ਇਹ ਕਲਾ ਬਣੀ ਹੈ ਅਤੇ ਹਰ ਇੱਕ ਲਈ ਇਹ ਕਲਾ ਬਣੀ ਵੀ ਨਹੀਂ ਸਮੇਂ ਤੋਂ ਪਹਿਲਾਂ। ਸਮੇਂ ਤੋਂ ਪਹਿਲਾਂ ਇਹ ਕਲਾ ਨਹੀਂ ਬਣੀ ਹੈਗੀ ਜੀ, ਸਮੇਂ ਤੋਂ ਪਹਿਲਾਂ ਇਹ ਪਲੇਟਫਾਰਮ ਨਹੀਂ ਹੈਗਾ। ਹਰ ਇੱਕ ਕੰਮ ਸਮੇਂ ਦੇ ਅਨੁਸਾਰ ਹੀ ਕੀਤਾ ਜਾਣਾ ਚਾਹੀਦਾ। ਵੀਡੀਓ ਨੂੰ ਤੁਸੀਂ ਦੇਖਿਆ, ਠੀਕ ਹੈ, ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀਆਂ ਇਹ ਗੱਲਾਂ ਜਾਂ ਮੇਰੀਆਂ ਨਸੀਹਤਾਂ ਤੁਹਾਨੂੰ ਪਸੰਦ ਆਉਣਗੀਆਂ, ਠੀਕ ਹੈ। ਕਈਆਂ ਨੂੰ ਪਸੰਦ ਹੋ ਸਕਦਾ ਨਾ ਵੀ ਆਉਣ, ਕਈ ਨਿਰਾਸ਼ ਵੀ ਹੋਣ, ਪਰ ਨਿਰਾਸ਼ ਹੋਣਾ ਜ਼ਿੰਦਗੀ ਦਾ ਅਸਲ ਮਕਸਦ ਨਹੀਂ ਹੈ। ਜ਼ਿੰਦਗੀ ਕਦੇ ਨਿਰਾਸ਼ ਨਹੀਂ ਹੋਣਾ ਗਾ, ਠੀਕ ਹੈ। ਮੈਂ ਸਿਰਫ ਤੁਹਾਨੂੰ ਇੱਕ ਸੁਝਾਅ ਦਿੱਤਾ ਹੈ, ਮੈਂ ਤੁਹਾਨੂੰ ਇੱਕ ਸਲਾਹ ਦਿੱਤੀ ਹੈ, ਠੀਕ ਹੈ, ਨਸੀਹਤ ਦਿੱਤੀ ਹੈ ਵੀ ਭਾਈ ਜੋ ਕੰਮ ਕਰਨਾ ਉਹ ਸਮੇਂ 'ਤੇ ਕਰਨਾ ਅਤੇ ਜਦੋਂ ਸਮਾਂ ਆ ਜਾਂਦਾ ਉਦੋਂ ਆਪਦਾ ਸਕਿੱਲ ਪਛਾਣ ਕੇ ਉਹਨੂੰ ਪੂਰੇ ਤਰੀਕੇ ਨਾਲ ਕਰਨਾ। ਸਕਿੱਲ ਸਾਰਿਆਂ ਕੋਲੇ ਹੁੰਦੇ ਆ, ਪਰ ਇਹ ਨਹੀਂ ਹੈਗਾ ਵੀ ਹੁਣ ਦੂਜੀ ਤੀਜੀ ਵਾਲਾ ਬੱਚਾ ਹੀ ਆਪਦਾ ਸਕਿੱਲ ਦਿਖਾਉਣ ਲੱਗ ਜੇ, ਕਿਉਂਕਿ ਦੂਜੀ ਤੀਜੀ ਵਾਲਾ ਬੱਚਾ ਹੋਊਗਾ ਤਾਂ ਤੇਰ੍ਹਾਂ ਸਾਲ ਤੋਂ ਘੱਟ ਬੱਚੇ ਦੀ ਉਹ ਗਾਈਡੈਂਸ ਲੈਂਦੇ ਆ, ਪੇਰੈਂਟਲ ਗਾਈਡੈਂਸ ਲੈਂਦੀ ਹੈ youtube ਜਦੋਂ ਲੈਂਦੀ ਹੈ ਵੀ ਹਾਂਜੀ ਇਸ ਬੱਚੇ ਦੇ ਜਿਹੜੇ ਗਾਰਡੀਅਨ ਆ ਉਹ ਜ਼ਿੰਮੇਵਾਰ ਹੈ ਬੱਚੇ ਦੀਆਂ ਵੀਡੀਓ ਬਣਾਉਣ ਦੇ, ਉਹ ਉਹਨੂੰ ਦੇਖ ਕੇ ਉਹਦੀ ਦੇਖ ਰੇਖ 'ਚ ਬਣ ਰਹੀਆਂ ਨੇ। ਤਾਂ ਫਿਰ ਮਾਂ ਪਿਓ ਨੂੰ ਦੇਖਣਾ ਪਊਗਾ ਵੀ ਜੇ ਦੂਜੀ ਤੀਜੀ ਦਾ ਬੱਚਾ ਕੋਈ ਵੀਡੀਓ ਪਾ ਰਿਹਾ ਕਵਿਤਾ ਦੀ ਜਾਂ ਹੋਰ, ਤਾਂ ਉਹ ਕੋਲੇ ਹੋਣਗੇ ਉਹਦੇ।
ਹਾਂ, ਤੇਰਾਂ ਸਾਲ ਤੋਂ ਵੱਧ ਤੁਸੀਂ ਹੈਗੇ ਹੋ, ਚੌਦਾਂ ਸਾਲ ਤੋਂ ਵੱਧ ਹੈਗੇ ਹੋ, ਫਿਰ ਤੁਸੀਂ ਆਪਦਾ ਸਕਿੱਲ ਪਛਾਣੋ, ਸਕਿੱਲ ਪਛਾਣ ਕੇ ਤੁਸੀਂ ਆਪਦੀ ਜਿਹੜੀ ਵੀਡੀਓਜ਼ ਪਾਉਣੀ ਸ਼ੁਰੂ ਕਰੋ। ਭੁੱਲਾਂ ਚੁੱਕਾਂ ਦੀ ਖਿਮਾ, ਜੇ ਕਿਸੇ ਨੂੰ ਕੋਈ ਸ਼ਬਦ ਕੌੜਾ ਲੱਗਿਆ ਹੋਵੇ ਤਾਂ ਮਾਫ ਕਰ ਦੇਣਾ ਜੀ, ਠੀਕ ਹੈ। ਪਰ ਇਹ ਆਪਦੇ ਵੱਡੇ ਭਰਾ, ਠੀਕ ਹੈ, ਇੱਕ ਵੱਡੇ ਭਰਾ ਹੋਣ ਦੇ ਨਾਤੇ ਜਾਂ ਵੀਰ ਹੋਣ ਦੇ ਨਾਤੇ ਇਸ ਗੱਲ ਨੂੰ ਸਮਝਣਾ, ਠੀਕ ਹੈ, ਜਾਂ ਅਧਿਆਪਕ ਹੋਣ ਦੇ ਨਾਤੇ ਇਸ ਗੱਲ ਨੂੰ ਸਮਝਣਾ ਕਿ ਸਰ ਨੇ ਕੋਈ ਗੱਲ ਕਹੀ ਸੀ, ਸੋ ਉਸ 'ਤੇ ਗੌਰ ਕਰਨਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ, ਪਿਆਰ ਸਤਿਕਾਰ, ਦੁਆ।